ਲੈ ਸੁੰਭਰੀ ਜਾਂਦੀ ਹੈ ਹਰਪ੍ਰੀਤ ਹੈ।
ਆ ਮਾਸੀ ਜੀ ਆਉਂਦੇ ਆ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਠਾਕ ਹੋ?
ਹੋਰ ਠੀਕ ਹੋ ਜੀ? ਕੱਲੇ ਹੀ ਆਏ ਹੋ ਤੁਸੀਂ?
ਹਾਂ ਹਾਂ, ਕੱਲੀ ਆਈ ਆ ਭਾਈ।
ਅੱਛਾ ਜੀ, ਭੈਣ ਨਹੀਂ ਆਈ?
ਹਾਂ, ਨਾ ਨਾ, ਭੈਣ ਤਾਂ ਕਿੱਥੇ ਆਈ ਹੈ। ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਦੱਸੋ, ਠੀਕ ਰਹੇ?
ਹਾਂ, ਠੀਕ ਠਾਕ ਹੈ ਜੀ, ਬੈਠੋ। ਬੈਠੋ, ਕੋਈ ਨੀ, ਮੈਂ ਤਾਂ
ਬੈਠੀ ਕੋਈ ਨੀ।
ਲੈ ਬਾਪੂ ਜੀ, ਇੱਥੇ ਬਹਿ ਜਾਓ ਤੁਸੀਂ।
ਚਲੋ। ਹੋਰ ਜੀ, ਠੀਕ ਠਾਕ ਸਾਰੇ?
ਹਾਂ, ਸਾਰੇ ਠੀਕ ਠਾਕ, ਵਧੀਆ।
ਅੱਛਾ।
ਹੋਰ ਦੱਸੋ, ਸਿਹਤਾਂ ਸੁੱਤਾ ਵਧੀਆ ਰਹਿੰਦੀਆਂ?
ਹਾਂ, ਠੀਕ ਠਾਕ ਆ, ਵਧੀਆ ਸੀ।
ਉਹਦੇ ਆਪਣਾ ਆਹ ਹਰਪ੍ਰੀਤ ਤੇ ਗਏ ਸੀ ਹੈਪੀ।
ਉਹ ਜਾਣੇ ਸੀ ਸੁੱਕਣ ਨੇ, ਫਿਰ ਚੱਲ ਲੋਹੜੀ ਦਾ ਕਰਕੇ ਕਹਿੰਦਾ ਸੀ ਫਿਰ।
ਲੋਹੜੀ ਲੈ ਕੇ। ਤੇ ਫਿਰ ਮੇਰਾ ਕੁੜੀ ਦਾ ਹੁਣ ਉਹੀ ਗੱਲ, ਫਿਰ ਕੁੜੀ ਤਾਂ ਤੁਹਾਡੀ ਐ, ਨੂੰਹ ਮੇਰੀ ਐ, ਫਿਰ ਉਹ ਤੈਨੂੰ ਪਤਾ ਹੀ ਐ ਹੁਣ ਨਿੰਦਣੀ ਪਊਗੀ ਬਸ, ਹਨਾ? ਇੱਥੇ ਗੱਲ ਮੁੱਕਦੀ ਆ ਨਾ।
ਚੱਲ ਕੁਛ ਨਹੀਂ ਕਹਿ ਸਕਦੇ, ਪਤਾ ਕੀ ਕਹਿੰਦਾ ਕੀ ਹੋਇਆ।
ਤੇ ਇਹਨਾਂ ਨੂੰ ਤਾਂ ਮੂੰਹ ਹੀ ਨਹੀਂ ਬੋਲੀ, ਮੈਂ ਤਾਂ ਗੱਲ ਦਾ ਹੀ ਨਹੀਂ ਪਤਾ ਵਿੱਚੋਂ ਵੀ ਕੀ ਦਾ ਗੱਲ ਹੈ। ਮੁੰਡਾ ਮੇਰਾ ਕਹਿੰਦਾ ਤੀਹੋ ਕਾਲ ਮਾਂ, ਕਹਿੰਦਾ ਕਿ ਜਾ ਕੇ, ਕਹਿੰਦਾ ਤੂੰ ਜਾ ਕੇ ਆ, ਕਹਿੰਦਾ ਵੀ ਗੱਲ ਕੀ ਹੈ ਵਿੱਚੋਂ।
ਤੁਹਾਨੂੰ ਇਸੇ ਗੱਲ ਦਾ ਪਤਾ ਹੀ ਨਹੀਂ ਜਮਾ?
ਨਾ ਵੀ ਸਾਨੂੰ ਗੱਲ ਦਾ ਕਿੱਥੇ ਪਤਾ।
ਅੱਛਾ।
ਹਾਂ, ਉਹ ਤਾਂ ਜਮਾ ਕਹਿੰਦੀ ਮੈਂ ਤਾਂ ਘਰੇ ਨਾ ਵੜੋ। ਸਾਡੀ ਤਾਂ ਹੁਣ ਮੇਰਾ ਤਾਂ ਮੁੰਡਾ ਇਹ ਗੱਲ ਨੂੰ ਭਾਈ ਬਾਹਲਾ ਮੰਨਦਾ ਹੈਗਾ। ਮੇਰਾ ਤਾਂ ਮੁੰਡਾ ਕਹਿੰਦਾ, ਮੇਰੇ ਤਾਂ ਇੱਕ ਸਕੀਰੀ ਸੀ ਵੀ ਮੰਮੀ ਇਹ ਐਂ ਕਾਹਤੋਂ ਕਰਦੀ ਐ, ਤੇ ਵੀ ਮੇਰੇ ਬੈਠੇ ਤੋਂ ਹੀ ਕਹਿੰਦੀ ਵੀ ਮੈਂ ਤਾਂ, ਤੁਸੀਂ ਤਾਂ ਮੇਰੇ ਘਰ ਦਾ ਪਾਣੀ ਪੀਣ ਦੇ ਲਾਇਕ ਨਹੀਂ, ਤੇ ਬਰਤਨ ਦਿਆਂ ਦੀਆਂ ਸਕੀਰੀਆਂ ਹੁੰਦੀਆਂ, ਬਰਾਬਰ ਦੀ ਬਾਂਹ ਹੁੰਦੀ ਹੈ ਭੈਣ ਭਾਈ। ਤੇ ਹੁਣ ਮੈਂ ਦੱਸ ਕੀ ਇਲਾਜ ਬਣਾਵਾਂ, ਮੈਂ ਤਾਂ ਸਾਨੂੰ ਵਿਚਾਲੇ ਫਸ ਗਈ। ਨਾ ਤਾਂ ਮੈਂ ਹੁਣ ਜਵਾਕਾਂ ਨੂੰ ਕੁਛ ਕਹਿਣ ਜੋਕਰੀ, ਨੂੰਹ ਤੋਂ ਵੀ ਤੈਨੂੰ ਪਤਾ ਰੋਟੀ ਲੈ ਕੇ ਖਾਣੀ ਹੈ, ਨਾ ਮੈਂ ਉਹਨੂੰ ਕੁਛ ਕਹਿਣ ਜੋਕਰੀ।
ਚਲੋ ਤੂੰ ਤਾਂ ਹੁਣ ਕੀ ਕਹਿ ਸਕੇ, ਮੈਂ ਤਾਂ ਕਹਾਂ ਤੁਹਾਨੂੰ ਚਲੋ ਸਾਰੀ ਗੱਲ ਦਾ ਪਤਾ ਹੋਣਾ ਵੀ ਕਿਉਂ ਇਹ ਹੋਇਆ ਕਹਾਣੀ।
ਹਾਂ, ਨਾ ਨਾ, ਸਾਨੂੰ ਤਾਂ ਭੇਤ ਹੀ ਨਹੀਂ ਦਿੱਤਾ। ਮੈਨੂੰ ਤਾਂ ਉਹਦੇ ਇਹ ਫੋਨ ਕਰੀ ਗਈ ਨੂੰਹ ਤੇਰੀ ਇੱਥੋਂ ਵਾਲੀ ਹਰਪ੍ਰੀਤ, ਤੇ ਘਰੇ ਮੈਨੂੰ ਆਈ ਨਹੀਂ ਦੱਸਿਆ ਵੀ ਮੰਮੀ ਵੀ ਮੇਰੇ ਪੇਕਿਆਂ ਦਾ ਫੋਨ ਆਈ ਜਾਂਦਾ ਵੀ ਜਾ ਵੀ ਮੇਰੇ ਕੋਲੇ ਫੋਨ ਪਿਆ ਬਿੰਦਕ ਤੋਂ ਵੱਜ ਪਏ।
ਹਾਂ ਹਾਂ, ਫੋਨ ਕਰਦੀ ਸੀ ਇਹਨੇ ਫਿਰ।
ਮੈਨੂੰ ਕਹਿੰਦੀ ਕੰਪਨੀ ਵਾਲਿਆਂ ਦਾ ਇਹ ਤਾਂ
ਹੂੰ।
ਵੀ ਕਹਿੰਦੀ ਕੰਪਨੀ ਵਾਲਿਆਂ ਦਾ ਕਿ
ਚਲੋ ਜਿਹੋ ਜਿਹਾ ਉਹਦਾ ਦਿਮਾਗ ਹੈ ਉਹ ਵਰਤੇ।
ਉਹ ਕੀ ਪਤਾ ਫਿਰ ਉਹ ਵੀ ਕਿੱਡੀ ਕੁ ਢਿੱਡੋਂ ਕਿੱਡੀ ਕੁ ਦੁਖੀ ਹੈ, ਗੱਲ ਕੀ ਹੈਗੀ ਤੇ ਕਿਸ ਕੀ ਦਾ ਜੀ ਕਰਦਾ ਪੇਕਿਆਂ ਨਾਲ ਟੁੱਟਣ ਦਾ। ਮੈਂ ਤਾਂ ਬਸ ਆਹੀ ਗੱਲ ਦਾ ਭੇਤ ਲੈਣ ਆਈ ਆ।
ਭੇਤ ਕੀ ਲੈਣਾ ਹੀ ਹੈ, ਬਸ ਉਹ ਜ਼ਮੀਨ ਸੀ, ਮੈਂ ਇਹਦੇ ਨਾਲ ਕਰਾਤੀ ਜਵਾਕ ਨਾਲ ਬਸ। ਹਾਂ ਹਾਂ, ਕਹਿੰਦੀ ਮੈਨੂੰ ਪੁੱਛਿਆ ਨਹੀਂ ਕਿ ਮੈਂ ਆਖਿਆ ਵੀ ਕਿਤੇ ਚੱਲ ਕੇ ਪਰਾਉਣਾ ਨਾ ਭਾਈ ਤੂੰ ਹੋਵੇ। ਅੱਜ ਮੈਂ ਦੱਸ, ਤੂੰ ਚੱਲ ਆ ਗਈ ਤੇ ਤੈਨੂੰ ਤਾਂ ਮੈਂ ਸਿੱਧੀ ਗੱਲ ਦੱਸਦਾ ਵੀ ਜਾਂ ਉਹਦੀ ਸੱਸ ਨਾਲ ਕੁਛ ਕਹਿੰਦੀ ਹੋਵੇ ਗੱਲਾਂ ਨੂੰ, ਨਹੀਂ ਜਵਾਕੜੀ ਨੂੰ ਉਹਨੇ ਕੀ ਕਹਿਣਾ ਸੀਗਾ ਇਸ ਗੱਲ ਦਾ ਕਿਉਂ ਨਹੀਂ।
ਮੈਨੂੰ ਤੇ ਮੇਰੇ ਪੁੱਤ ਨੂੰ ਤਾਂ ਗੱਲ ਦਾ ਹੀ ਨਹੀਂ ਪਤਾ। ਸਾਡੇ ਤਾਂ ਸਾਨੂੰ ਤਾਂ ਫਿਰ ਐਵੇਂ ਇਲਜ਼ਾਮ ਲਾਉਣ ਵਾਲੀ ਗੱਲ ਹੈ ਇਹ।
ਫਿਰ ਐਂ ਤੁਹਾਨੂੰ ਅਸੀਂ ਲਾਇਆ ਵੀ ਨਹੀਂ ਉਹਦਾ, ਚੱਲ ਤੇਰੇ ਤੋਂ ਆਉਣਗੀ, ਤੈਨੂੰ ਦੱਸਣਾ ਪੈ ਗਿਆ ਗੱਲ ਦਾ।
ਕਹਿੰਦਾ ਮੰਮੀ ਤੂੰ ਜਾ ਕੇ ਆ, ਮੈਂ ਆਈ ਸੀ ਪਰਸੋਂ ਉੱਥੇ ਪਹਿਲਾਂ, ਤੇ ਉਹਦੇ ਮੈਂ ਆਖਿਆ, ਮੈਂ ਕਿਹਾ ਵੀ ਮੈਂ ਤਾਂ ਕਿਸੇ ਨੇ ਇੱਥੇ ਰਾਪਰ ਥੌਲਾ ਪਾਉਣ ਆਈ ਸੀ, ਤੇ ਮੈਂ ਆਖਿਆ 2 ਮਿੰਟ ਮੈਂ ਘਰੇ ਜਾ, ਮੈਂ ਉਹਦੇ ਤੁਸੀਂ ਘਰੇ ਨਹੀਂ ਸੀ, ਨਹੀਂ ਮੈਂ ਤਾਂ ਉਹਦੀ ਆ ਗਈ ਸੀਗੀ ਘਰੇ। ਮੈਂ ਕਿਹਾ ਚੱਲ 2 ਮਿੰਟ ਮੈਂ ਮੂੰਹ ਸੁੰਘਿਆ, ਮੈਂ ਵੀ ਕੋਈ ਗੱਲ ਦਾ ਪਤਾ ਲਿਆਵਾਂ।
ਚੱਲ ਗੱਲ ਤਾਂ ਫਿਰ ਅਸੀਂ ਤਾਂ ਕੀ ਛੇੜਨੀ ਸੀ, ਤਾਂ ਚੱਲ ਤੁਸੀਂ ਛੇੜਦੀ, ਅੱਜ ਹੁਣ ਆ ਗਏ, ਤੁਹਾਨੂੰ ਦੱਸਣੀ ਪਈ ਗੱਲ। ਫਿਰ ਸਾਨੂੰ ਤਾਂ ਚੱਲ ਮਨ ਦੇ ਵਿੱਚ ਐ ਰਹਿੰਦਾ ਖਮਨੀ ਤੁਸੀਂ ਕੁਛ ਕਹਿੰਦੇ ਹੋ ਜਾਂ ਉਹ ਕਹਿੰਦੇ ਹੋ ਆਹ ਗੱਲ ਹੈ, ਹੋਰ ਆਹ ਬਾਤ ਹੈ, ਕੋਈ ਗੱਲ ਨਹੀਂ।
ਅਸੀਂ ਤਾਂ ਸਾਡੇ ਤਾਂ ਘਰ ਤਾਂ ਗੱਲ ਹੀ ਨਹੀਂ ਇਹੋ ਜੀ ਕੋਈ, ਸਾਨੂੰ ਤਾਂ ਨਾ ਕਾਸੇ ਦੀ ਭੁੱਖ ਹੈਗੀ। ਤੇ ਮੈਂ ਤਾਂ ਆਖਿਆ ਵੀ ਭੈਣਾਂ ਭਾਈਆਂ ਬਿਨਾਂ ਸਰਦਾ ਨਹੀਂ ਹੁੰਦਾ। ਮੈਂ ਤਾਂ ਬਥੇਰਾ ਸਮਝਾਈ, ਮੈਨੂੰ ਕਹਿੰਦੀ ਵੀ ਇਹਨਾਂ ਦਾ ਝੋਲਾ ਬਸ ਮੋੜ, ਕਹਿੰਦੀ ਤੀਹੋ ਕਾਲ।
ਬਸ ਕੁਛ ਨਹੀਂ ਕਹਿ ਸਕਦੇ, ਦਿਮਾਗ ਛੋਟੇ ਨੇ, ਗੱਲਾਂ ਕਰੀ ਜਾਂਦੇ ਨੇ ਛੋਟੇ ਨੇ। ਆਪ ਦਾ ਆਪ ਆਪ ਕਮੋਇਆ ਖੱਪੇ ਖੱਜਲ ਹੋਇਆ, ਜੇ ਆਪ ਕੁਛ ਕਹਿੰਦੇ ਆ ਫਿਰ ਉਹ ਗੱਲ ਉਹ ਹੈ ਵੀ ਮੈਨੂੰ ਪੁੱਛਿਆ ਨਹੀਂ, ਮੈਂ ਨਹੀਂ ਕਰਿਆ। ਪੁੱਛਣ ਵਾਲੀ ਕੀ ਗੱਲ ਹੈ ਖਾਸ? ਆਲਾ ਧੀ ਪੁੱਤਾਂ ਦੇ ਨਾਲ ਜ਼ਮੀਨਾਂ ਜਾਇਦਾਦਾਂ ਕਰਾਉਂਦੀ ਤੂੰ ਰਹਿ ਵਾਲਾ, ਕੁੜੀਆਂ ਨਾਲ ਤਾਂ ਨਹੀਂ ਕਰਾਉਂਦਾ ਹੁੰਦਾ, ਆਲਾ ਮੁੰਡਿਆਂ ਨਾਲ ਹੀ ਕਰਾਉਂਦਾ ਹੈਗਾ। ਜੇ ਕਿਸੇ ਗੱਲੋਂ ਤੰਗ ਹੋਵੇਂ ਤੂੰ, ਤੈਨੂੰ ਕੁਝ ਮਿਲਦਾ ਨਾ ਹੋਵੇ, ਜਾਂ ਫਿਰ ਤਾਂ ਤੂੰ ਐ ਆਖੇ ਵੀ ਮੈਂ ਤਾਂ ਇਧਰੋਂ ਵੀ ਤੰਗ ਆ ਭਾਈ, ਮੇਰੇ ਤੇ ਕੋਈ ਲਾਇਆ ਨਹੀਂ, ਵੀ ਮੇਰਾ ਇਧਰੋਂ ਐ ਕਰਤਾ ਜਾਊ ਕਰਤਾ, ਫਿਰ ਆਖੇ ਤੂੰ ਚੰਗੀ ਭਲੀ ਆਪਦੇ ਘਰ ਰਾਜ ਰਾਜ ਦੀ ਆ, ਸਭ ਕੁਝ ਤੈਨੂੰ ਦਿੱਤਾ ਹੈ, ਬਿਨਾਂ ਮੰਗਿਆ ਦਿੱਤਾ ਹੈ। ਮੈਂ ਕੱਲ ਨੂੰ ਕਹਿੰਦਾ ਵੀ ਤੁਸੀਂ ਸਾਤੋਂ ਆਹ ਮੰਗ ਲਿਆ, ਆਹ ਮੰਗ ਲਿਆ ਹੈਂ। ਜਿਹੜੀ ਚੀਜ਼ ਦੀ ਲੋੜ ਸੀ ਉਹ ਤੁਹਾਡੇ ਘਰੇ ਕੁੱਲ ਚੀਜ਼ ਗਈ ਹੈ ਨਾ, ਜਿਹੜੀਆਂ ਕੁੜੀਆਂ ਕੱਤਣ ਵਾਲਾ ਦਿੰਦਾ ਹੈ, ਗਈ ਹੈ ਕਿ ਨਹੀਂ ਗਿਆ ਤੁਹਾਡੇ ਘਰੇ?
ਅਸੀਂ ਤਾਂ ਕੁਛ ਕਹਿੰਦੇ ਹੀ ਨਹੀਂ, ਅਸੀਂ ਤਾਂ ਨਾ ਚੀਜ਼ਾਂ ਦਾ ਥੱਲਣੇ ਥੱਲ ਗਏ, ਅਸੀਂ ਤਾਂ ਕੋਈ ਗੱਲ ਹੀ ਨਹੀਂ। ਮੇਰਾ ਤਾਂ ਮੁੰਡਾ ਕਹਿੰਦਾ
ਚਲੋ ਤਾਂ ਉਹ ਗੱਲ ਹੈ ਕਹਿਣ ਦੀ ਵੀ ਜਵਾਕੜੀ ਨੂੰ ਉਹਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਮੈਨੂੰ ਉਹ ਚੀਜ਼।
ਨਾ ਅਸੀਂ ਮੂੰਹੋਂ ਮੰਗ ਕੇ ਲੈਤੀਆਂ ਨਾ ਤੁਹਾਡੀ, ਅੱਛਾ ਅਸੀਂ ਤਾਂ ਦੇਤੀਆਂ। ਆਪਦੇ ਧੀ ਪੁੱਤ ਤੋਂ ਕੋਈ ਕੁਛ ਨਹੀਂ ਲੁਕੋ ਕੇ ਰੱਖਦਾ, ਜਿਹਨੇ ਧੀ ਦੇਤੀ ਉਹਨੇ ਕੀ ਲੁਕੋ ਕੇ ਰੱਖ ਲਿਆ।
ਸਿਆਣੀ ਗੱਲ ਹੈ ਜਿਹੜੀ ਗੱਲ ਹੈ, ਇਹ ਹਾਲ ਇਹੀ ਗੱਲ ਸੋਚਦਾ ਜਿਹੜਾ ਸਿਆਣਾ ਬੰਦਾ ਤਾਂ ਇਹੀ ਗੱਲ ਸੋਚਦਾ। ਪਤਾ ਨਹੀਂ ਕੀ ਦਿਮਾਗ ਭਾਈ ਫਿਰ ਗਿਆ ਉਹਦਾ, ਕਿਉਂ ਐ ਕਮਲਿਆ ਹੋਈ ਫਿਰਦੀ ਹੈ।
ਨਾ ਮਾਸੀ ਜੀ, ਤੁਹਾਡੇ ਨਾਲ ਉਹਦਾ ਜੀ ਨਹੀਂ ਕੀਤਾ ਆਉਣ ਨੂੰ?
ਲੈ, ਜੀ ਭਾਲਦੀ ਆ ਮਾਸੀ ਬੈਠੀ ਤੋਂ ਤਾਂ ਤੈਨੂੰ ਪਤਾ ਹੀ ਆ, ਹੁਣ ਉਹ ਤੇ ਜਾ ਕੇ ਆਈ ਆ, ਮੇਰੇ ਨਾਲ ਕਿੱਥੋਂ ਆਉਂਦੀ ਸੀ ਉਹ। ਉਹ ਤਾਂ ਮੈਨੂੰ ਤਾਂ ਹੁਣ ਤੇਰੇ ਬਾਈ ਨੇ ਘੱਤੇ, ਮੁੰਡੇ ਨੇ ਮੇਰੇ ਨੇ, ਕਹਿੰਦਾ ਮੰਮੀ ਪਤਾ ਲੈ ਕੇ ਆ ਭਲਾ ਵੀ ਗੱਲ ਕੀ ਹੋਈ ਹੈ। ਕਹਿੰਦਾ ਉਹਦੇ ਪਿਓ ਤੋਂ ਵੀ ਨਹੀਂ ਵੀ ਜਵਾਕਾਂ ਨੂੰ ਪਤਾ ਹੁੰਦਾ ਕੋਈ ਗੱਲ ਦਾ, ਵੀ ਘਰੇ ਬਾਪੂ ਤੋਂ ਪਤਾ ਲੈ ਕੇ ਆ ਮੇਰੇ ਤੋਂ।
ਮਾਸੀ ਜੀ, ਕਿਤੇ ਤੁਹਾਡੇ ਨਾਲ ਗਿਆ ਨਾਲ ਨਾ ਲੜੇ।
ਆਏਂ ਤਾਂ ਨਹੀਂ ਲੜਦੀ,
ਨਾ ਇਹਨਾਂ ਨੂੰ ਤਾਂ ਕੀ ਸਿਰ ਭਵਾਇਆ ਕੰਮ ਨਹੀਂ ਤਾਂ ਨਹੀਂ ਹੋਇਆ ਸਮਝੇ ਲੜਨ ਨੂੰ ਉਹਦਾ ਗੱਲ ਕਰ।
ਐਂ ਤਾਂ ਨਹੀਂ ਲੜਦੀ। ਗੱਲ ਕਰ ਤੁਹਾਡੇ ਨਾਲ ਨਹੀਂ ਬਣਾਉਂਦੀ, ਭੋਏ ਦੂਰ ਭੋਏ ਦੂਰ ਕਹਿੰਦੀ ਵੀ ਮੈਂ ਤਾਂ ਵਰਤਣਾ ਨਹੀਂ।
ਬਸ ਆਹ ਗੱਲ ਹੈ, ਤੁਸੀਂ ਪੁੱਛ ਲਿਆ, ਸ਼ਾਬਾਸ਼ ਹੈ ਤੁਹਾਡੇ।
ਹਾਂ
ਅਸੀਂ ਤੁਹਾਨੂੰ ਦੱਸਤਾ ਵੀ ਆਹ ਗੱਲ ਤੋਂ ਸਾਨੂੰ ਤਾਂ ਇਸ ਗੱਲ ਦੇ ਲੱਗਦੇ ਨੇ ਭਾਈ ਬੱਟ ਉਹਦੇ ਵੀ ਇਸ ਗੱਲੋਂ ਚੜਿਆ ਗੱਲ ਆ ਵੀ ਉਹਦੇ ਜੁਗਾਂ ਕਹੀ ਜਾਂਦੀ ਆ, ਮੈਂ ਤਾਂ ਘਰੋਂ ਕਮਾਤੀ, ਮੈਂ ਤਾਂ ਘਰੋਂ, ਮੇਰੀ ਤਾਂ ਰਹਿ ਨਹੀਂ ਲੈਂਦੇ, ਮੈਂ ਤਾਂ ਪੁੱਛਦੇ ਨਹੀਂ, ਬਹਾਨੇ ਬਹਾਨੇ ਜਾਂ ਗੱਲਾਂ ਦੀ ਕਰੀ ਜਾਂਦੀ ਆ। ਇਸ ਗੱਲਾਂ ਦੀ ਬਹਾਨੇ ਬਣਦੇ, ਹੋਰ ਤਾਂ ਕੋਈ ਗੱਲ ਦਾ ਬਣਦਾ ਨਹੀਂ ਬਹਾਨਾ ਭਾਈ। ਅਸੀਂ ਤਾਂ ਹੋਰ ਕੀ ਕਹਿ ਤੁਹਾਨੂੰ।
ਨਾ ਇਹ ਫਿਰ ਭਾਜੀ ਅੱਜ ਕੱਲ ਤਾਂ ਇਹ ਜ਼ਮੀਨਾਂ ਕਹਿੰਦੇ ਵੀ ਇਹ ਤੇ ਤਾਂ ਬਿਨਾਂ ਫੋਟੋ ਕੱਲੇ ਤੋਂ, ਕੁੜੀ ਦੇ ਸਾਈਨਾਂ ਤੋਂ ਬਿਨਾਂ ਤਾਂ ਜ਼ਮੀਨ ਹੁੰਦੀ ਨਹੀਂ ਐ। ਤੁਸੀਂ ਕਿਵੇਂ ਕਰਾਤੀ?
ਉਹ ਨਹੀਂ, ਆਪਣਾ ਆਪ ਜਿਹਦੇ ਨਾਂ ਜ਼ਮੀਨ ਹੈ, ਜਿਵੇਂ ਹੁਣ ਤੇਰੇ ਨਾਂ ਜ਼ਮੀਨ ਹੈ, ਤੂੰ ਆਪਦੇ ਮੁੰਡੇ ਨਾਲ ਕਰਾਵੇਂ, ਆਪਦੀ ਕੁੜੀ ਨਾਲ ਕਰਾਵੇਂ, ਤੇਰੀ ਇੱਛਾ ਤਾਂ ਉਹਦਾ ਉਦੋਂ ਬਾਅਦ ਹੁੰਦੇ ਆ।
ਜਿਉਂਦਾ ਜੀ ਤਾਂ ਕਰਾ ਸਕਦਾ ਹੁੰਦਾ ਹੈ।
ਜੇ ਕੋਈ ਬੰਦਾ ਜਿਉਂਦਾ ਨਾ ਹੋਵੇ, ਮਰੇ ਮਗਰੋਂ ਹੁਣ ਉਦੋਂ ਸਾਰੇ ਟੱਬਰ ਦੀ ਸਹਿਮਤੀ ਨਾਲ ਹੁੰਦੀਆਂ ਹੁੰਦੀਆਂ ਚੀਜ਼ਾਂ। ਜਿਉਂਦਾ ਬੰਦਾ ਤਾਂ ਕਿਸੇ ਨੇ ਕਰਾ ਦੇ।
ਅੱਛਾ ਠੀਕ ਆ ਫਿਰ, ਮੈਨੂੰ ਤਾਂ ਐ ਵੀ ਨਹੀਂ ਪਤਾ।
ਹਾਂ, ਨਾ ਜਿਉਂਦਾ ਬੰਦਾ ਕਿਸੇ ਕਰਾ ਦੇ, ਉਹਦਾ ਕੀ ਹੋਇਆ। ਇਹ ਤਾਂ ਉਹ ਗੱਲ ਹੁੰਦੀ ਆ ਵੀ ਜਦ ਬੰਦਾ ਗੁਜ਼ਰ ਗਿਆ, ਵੀ ਵਸੀਅਤ ਭਲਾ ਹੋਇਆ ਪਹਿਲਾਂ ਜਾਂ ਲਿਖਿਆ ਗਿਆ, ਉਹ ਵਾਲਾ ਕੁੜੀਆਂ ਦੀ ਸਹਿਮਤੀ ਕਰਾ ਲੈਂਦਾ ਵੀ ਹਾਂ ਵੀ ਅਸੀਂ ਸਹਿਮਤ ਹਾਂ, ਉਦੋਂ ਉਦੋਂ ਤਾਂ ਗੱਲਾਂ ਇਹ ਹੁੰਦੀਆਂ।
ਠੀਕ ਹੈ,
ਜਿਉਂਦੇ ਬੰਦੇ ਨੂੰ ਕਾਹਨੂੰ ਕਿਸੇ ਨੂੰ ਲੋੜ ਪੈਂਦੀ ਹੁੰਦੀ ਹੈ?
ਠੀਕ ਹੈ, ਠੀਕ।
ਹੈਂ, ਇਹ ਤਾਂ ਬੇਦਿਮਾਗਾਂ ਦੇ ਬੰਦਿਆਂ ਦੀਆਂ ਗੱਲਾਂ ਜਿਹੜੇ ਐਵੇਂ ਇਹਨਾਂ ਗੱਲਾਂ ਦੇ ਉਹ ਕਰਦੇ ਨੇ।
ਤੇ ਫਿਰ ਤੁਸੀਂ ਆ ਕੇ ਤੇਰੇ ਬਾਪੂ ਜੀ ਨੂੰ ਦੱਸ ਦਿੰਦੇ, ਤੇਰਾ ਬਾਪੂ ਜੀ ਮਨਾਇਆ ਆਉਂਦਾ ਫਿਰ ਉਹਨੂੰ ਜਾ ਕੇ।
ਅਸੀਂ ਤਾਂ ਜੀ ਦੱਸਿਆ ਨਹੀਂ ਸੀ ਬਾਪੂ ਜੀ ਨੂੰ, ਅਸੀਂ ਤਾਂ ਬਾਪੂ ਜੀ ਨੂੰ ਐਂ ਕਹਿਤਾ ਵੀ ਵਧੀਆ ਬੋਲੀ ਹੈ ਸਾਡੇ ਨਾਲ। ਹੁਣ ਤੁਸੀਂ ਆਏ ਤਾਂ ਪਤਾ ਲੱਗ ਗਿਆ ਬਾਪੂ ਜੀ ਨੂੰ, ਅਸੀਂ ਤਾਂ ਦੱਸੀ ਨਹੀਂ ਗੱਲ ਕੋਈ ਵੀ।
ਅੱਛਾ, ਦੱਸੀ ਨਹੀਂ।
ਹਾਂਜੀ, ਫਿਰ ਆਏ ਆ ਮਾਸੀ
ਅੱਛਾ,
ਇਹਨਾਂ ਕਾਹਨੂੰ ਕਰਦੇ ਨੇ ਗੱਲਾਂ ਇਹੋ ਜਿਹੀਆਂ, ਇਹਨਾਂ ਵੱਧ ਘੱਟ।
ਜੀ, ਕਾਹਨੂੰ ਵੀ ਪਰਦਾ ਵੀ ਰੱਖੀਦਾ ਹੁੰਦਾ ਜੀ।
ਫਿਰ ਤੁਸੀਂ ਵੀ ਚੋਰੀ ਰੱਖੀ ਬੈਠੇ ਹੋ।
ਚਲੋ ਆਇਆ ਮਾਸੀ ਜੀ, ਅੱਜ ਗੁੱਸਾ ਕੱਲ ਨੂੰ ਢੈਲਾ ਹੋ ਜਾਊਗਾ।
ਠੀਕ ਹੈ, ਠੀਕ ਹੈ,
ਆਏ ਮਾਸੀ ਜੀ, ਆਪਾਂ ਧੁੱਪੇ ਜੇ ਬੈਠ ਜਾਂਦੇ ਆ ਜੀ, ਇੱਥੇ ਤਾਂ ਛਾਂ ਜੀ ਹੈ।
ਚਲੋ ਭਾਈ।
ਚਲੋ ਚਾਹ ਪਾਣੀ ਪੀ ਲਓ, ਉੱਥੇ ਅੰਦਰ ਬਹਿ ਜਾਓ, ਚਾਹ ਪਾਣੀ ਪੀ ਲਓ। ਹੂੰ ਬੁੜੀ ਕਿਹੜੇ ਰੋਡ ਤੇ ਆਈ ਹੋਈ, ਸਿਆਣਪ ਚ ਆਈ ਐ ਕਿ ਚਲਾਕੀ ਚ ਆਈ ਐ, ਕੋਈ ਸਮਝ ਤੋਂ ਬਾਹਰ ਗੱਲ। ਇਹਨਾਂ ਗੱਲਾਂ ਦਾ ਨਹੀਂ ਸਮਝ ਆਉਂਦੀ ਭੈਣ, ਕੀ ਕਰੀਏ ਵੀ ਖਬਰ ਹੈ ਚਲਾਕੀ ਪੁਣੇ ਨਾ ਵੀ ਆਪਣੇ ਤੇ ਗੱਲ ਆਵੇ ਨਾ, ਵੀ ਜਦੋਂ ਇਹਨਾਂ ਦੀ ਕੁੜੀ ਆਏ ਕਰੀ ਜਾਂਦੀ, ਆਪਾਂ ਸਾਰੀ ਗੱਲ ਇਹਨਾਂ ਦੀ ਕੁੜੀ ਤੇ ਭਰਾ ਦਿਓ। ਅੱਜ ਕੱਲ੍ਹ ਇਹ ਵੀ ਨਹੀਂ ਪਤਾ, ਊਂ ਆਪਦੀਆਂ ਗੱਲਾਂ ਤਾਂ ਸਿਆਣੀਆਂ ਲੱਗਦੀਆਂ ਨੇ, ਕੀ ਪਤਾ ਲੱਗਦਾ ਹੈ ਕੋਈ ਬੰਦਾ ਕਿਹੜੇ ਲੋੜ ਦਾ ਜਾਂਦਾ ਹੈ। ਚੱਲ ਮਨਾ ਜਿਵੇਂ ਬੀਤੀਆਂ ਮਨਾਂ ਨਾਲ ਸੋਚਾਂਗੇ, ਜਿਹੜੀ ਗੱਲ ਹੁੰਦੀ ਹੈ ਹੌਲੀ ਹੌਲੀ ਤਾਂ ਪਤਾ ਲੱਗੂਗਾ ਹੀ ਵੀ ਬੁੜੀ ਚਲਾਕ ਹੈ ਕਿ ਸਿਆਣੀ ਹੈ, ਵੀ ਤਾਂ ਗੱਲ ਹੀ ਕਰਨ ਲੱਗੀ ਹੈ। ਚਲੋ ਪੀ ਲੈਣ ਉਹਨਾਂ ਨੂੰ ਚਾਹ ਪਾਣੀ, ਆਪਾਂ ਉੱਥੇ ਕੀ ਕਰਨਾ, ਆਪਾਂ 10 ਮਿੰਟ ਤੇ ਕਿਹੜਾ ਦੇਣਾ।
ਮਾਸੀ ਜੀ, ਤੁਸੀਂ ਮਾੜੇ ਜਿਹਾ ਹੈਪੀ ਨੂੰ ਉਡੀਕ ਲੈਂਦੇ ਜੀ, ਤੁਹਾਨੂੰ ਅੱਡੇ ਤੇ ਚੜਾਇਆ ਆਉਂਦਾ।
ਕੁੜੇ ਪੁੱਤ ਕਿੱਥੋਂ ਡੀਕ ਲਾਂ ਹੈਪੀ ਨੂੰ ਮੈਂ, ਉਹ ਤਾਂ ਗਈ ਨਹੀਂ ਸੀ ਜੀ, ਗਈ ਹੋਈ ਆਈ ਨੀ ਗੀ ਕੁੜੀ ਕੋਲੇ।
ਅੱਛਾ ਜੀ, ਅੱਛਾ ਜੀ।
ਤੇ ਮੈਂ ਤਾਂ ਮੁੰਡੇ ਨੂੰ ਇਕੱਲੇ ਨੂੰ ਛੱਡ ਕੇ ਆਈ ਆ ਘਰੇ, ਤੇ ਮੈਂ ਤਾਂ ਆਖਿਆ ਘੰਟਾ ਮੈਂ ਪਤਾ ਲਿਆਵਾਂ। ਉਹ ਤਾਂ ਮੁੰਡਾ ਬਾਹਲੀ ਕਾਹਲ ਕਰੀ ਜਾਂਦਾ ਸੀ ਮੇਰਾ, ਕਹਿੰਦਾ ਵੀ ਮਾਤਾ ਤੂੰ ਜਾ ਆ, ਕਹਿੰਦਾ ਕੋਈ ਨੀ ਉਹਨੂੰ ਕੀ ਡੀਕਣਾ, ਕਹਿੰਦਾ 2 ਮਿੰਟ ਤੈਨੂੰ ਕੁਛ ਨੀ ਕਹਿੰਦੀ। ਕਹਿੰਦਾ ਮੈਂ ਆਖਿਆ ਕਿਤੇ ਮੇਰੀ ਨਾ ਗੱਲ ਪੈ ਜਾਵੇ, ਮੇਰੇ ਪੇਕੀ ਬਾਗੀ ਗਈ ਬਾਅਦ।
ਉਹ ਤਾਂ ਚੱਲ ਚੰਗਾ ਹੀ ਕੀਤਾ ਤੁਸੀਂ ਜਿਹੜੇ ਆ ਗਏ, ਵੀ ਦੋ ਗੱਲਾਂ ਬਾਪੂ ਜੀ ਨਾਲ।
ਮੈਨੂੰ ਤਾਂ ਉਹਦੇ ਦੀ ਕੁੰਝਣਾ ਲੱਗੀ ਪਈ ਸੀ, ਫਿਰ ਮੈਨੂੰ ਮਾੜੀ ਜੀ ਉਹਨੇ ਸਹਿ ਦੇਤੀ, ਕਹਿੰਦਾ ਤੂੰ ਭੱਜ ਕੇ ਜਾ ਆ, ਕਹਿੰਦਾ ਵੀ ਅਗਮਨ ਨੂੰ ਛੱਡ ਜਾ ਘਰੇ।
ਅੱਛਾ ਜੀ, ਅੱਛਾ ਜੀ। ਉਹ ਤਾਂ ਜੇ ਤੁਸੀਂ ਅਗਮਨ ਨੂੰ ਨਾਲ ਲਿਆਉਂਦੇ ਹਨਾ, ਵਿਚਾਰਾ 2 ਦਿਨ ਲਾ ਜਾਂਦਾ।
ਫਿਰ ਘਰੇ ਨਹੀਂ ਸੀ ਪੁੱਤ ਸਾਡੇ ਕੋਈ,
ਹਾਂ, ਉਹ ਤਾਂ ਛੁੱਟੀਆਂ ਹੀ ਆ ਮੂਹਰੇ।
ਤੇ ਬੱਸ ਹੁਣ ਆਉਣ ਵਾਲੀ ਐ।
ਹਾਂ ਮਾਸੀ ਜੀ, ਚਲ ਮੈਂ ਉੱਥੇ ਤੱਕ ਤਾਂ ਤੁਹਾਨੂੰ ਛੱਡ ਹੀ ਆਉਣੀ ਆ।
ਚੱਲ ਕੋਈ ਨੀ ਪੁੱਤ, ਮੈਂ ਚੜ ਜੂੰਗੀ, ਤੇਰੇ ਵੀ ਕੰਮ ਪਏ ਹੋਣਗੇ।
ਹਾਏ ਹਾਏ, ਅੱਜ ਤਾਂ ਨਾ ਬਲਾਈ ਕਵੇਲਾ ਹੋ ਗਿਆ।
ਓ ਹੈਲੋ, ਅੱਜ ਗੋਹੇ ਗੂੜੇ ਨੂੰ ਕਿਵੇਂ ਕਵੇਲਾ ਕਰ ਲਿਆ?
ਹਾਂਜੀ, ਕਵੇਲਾ ਤਾਂ ਜੀ ਤਾਂ ਹੋ ਗਿਆ, ਮਾਸੀ ਜੀ ਆਈ ਸੀ।
ਮਾਸੀ ਜੀ ਆਈ ਸੀ?
ਹਾਂ।
ਮਾਸੀ ਜੀ ਆਪਾਂ ਪਰਸੋਂ ਦਾ ਜਾ ਕੇ ਆਏ ਸੀ। ਅੱਛਾ ਅੱਛਾ, ਹੁਣ ਆਪਣੀ ਕੁੜੀ ਨੂੰ ਅਕਲ ਆ ਗਈ ਹੋਊਗੀ, ਉਹਨੇ ਭੇਜਿਆ ਹੋਣਾ ਮਾਸੀ ਨੂੰ, ਸੌਰੀ ਮੰਗਦੀ ਹੋਊ ਜਾਂ ਮਾਫੀ ਮੰਗਦੀ ਹੋਊਗੀ ਵੀ ਮੈਥੋਂ ਗਲਤੀ ਹੋ ਗਈ ਵੀ ਤੁਹਾਨੂੰ ਪੁੱਠਾ ਸਿੱਧਾ ਬੋਲਿਆ ਗਿਆ।
ਨਾ ਨਾ ਜੀ, ਮਾਸੀ ਤਾਂ ਨਾ ਆਪਦੀ ਜੜ ਕਢਾਉਣ ਆਈ ਸੀ ਇੱਥੇ ਰਾਪਰੋਂ, ਪਰਸੋਂ ਤਾਂ ਕਢਾ ਕੇ ਲੈ ਕੇ ਗਈ ਐ। ਕਹਿੰਦੀ ਪੁੱਤ ਉਦਣ ਤਾਂ ਮੈਥੋਂ ਆਇਆ ਨਹੀਂ ਗਿਆ, ਤੇ ਕਹਿੰਦੀ ਅੱਜ ਮੈਨੂੰ ਆਏ ਜੇ ਹੋ ਗਿਆ, ਤੇ ਇੱਕ ਕਹਿੰਦੀ ਭਾਈ ਮੈਨੂੰ ਤੁਹਾਡੇ ਪ੍ਰਾਹੁਣੇ ਨੇ ਭੇਜਿਆ, ਬਾਈ ਨੇ ਭੇਜਿਆ।
ਬਾਈ ਨੇ ਭੇਜਿਆ? ਬਾਈ ਨੇ ਕਿਉਂ ਭੇਜਿਆ?
ਉਹ ਬਾਈ ਨੇ ਤਾਂ ਜੀ ਬਾਈ ਨੂੰ ਪਤਾ ਸੀ ਵੀ ਕਿਹੜੀ ਗੱਲੋਂ ਕਿਰਨ ਆਪਣੇ ਨਾਲ ਗੁੱਸੇ ਆ। ਮਾਸੀ ਜੀ ਨੂੰ ਤਾਂ ਉਹ ਗੱਲ ਦਾ ਪਤਾ ਹੀ ਨਹੀਂ ਸੀ ਵੀ ਇਹ ਤਾਂ ਜ਼ਮੀਨ ਦਾ ਰੌਲਾ ਹੈ, ਵੀ ਤਾਂ ਗੁੱਸਾ ਕਰੀ ਬੈਠੀ ਹੈ। ਜਦੋਂ ਬਾਈ ਨੇ ਦੱਸਿਆ ਵੀ ਮਾਂ ਇਹ ਤਾਂ ਜ਼ਮੀਨ ਪਿੱਛੇ ਗੁੱਸੇ ਹੈ, ਵੀ ਬਾਪੂ ਜੀ ਨੇ ਨਾ ਜ਼ਮੀਨ ਸਾਰੀ ਹੈਪੀ ਦੇ ਨਾਂ ਲਵਾਤੀ,
ਅੱਛਾ।
ਤੇ ਬਾਈ ਨੂੰ ਐਂ ਹੋ ਗਿਆ ਵੀ ਕਿਤੇ ਮੇਰੇ ਤੇ ਨਾ ਗੱਲ ਸਿੱਟਦੇ ਹੋਣ ਵੀ ਭਾਈ ਪ੍ਰਾਹੁਣਾ ਹੁੱਜਾਂ ਲਾਉਂਦਾ ਹੋਊਗਾ ਕੁੜੀ ਨੂੰ।
ਹੋ ਹੀ ਜਾਂਦਾ ਅਗਲੇ ਨੂੰ, ਹੁਣ ਪ੍ਰਾਹੁਣੇ ਨੂੰ ਵੀ ਇਹੀ ਹੋ ਜਾਂਦਾ ਵੀ ਮੇਰੇ ਤੇ ਕੱਲ੍ਹ ਨੂੰ ਗੱਲ ਆਊ, ਸਕੀਰੀ ਵਰਤਣ ਵਾਲੀ ਸਕੀਰੀ ਹੈ ਵੀ ਮੁੜ ਕੇ ਤੁਹਾਨੂੰ ਪਤਾ ਵੀ ਇਹੀ ਮੇਨ ਸਕੀਰੀ ਹੁੰਦੀ ਹੈ।
ਹੋਰ ਮਾਸੀ ਜੀ ਤਾਂ ਬਲਾਈ ਪਸ਼ੇਮਾਨ ਹੋਈ, ਕਹਿੰਦੀ ਪੁੱਤ ਮੇਰਾ ਪੁੱਤ ਤਾਂ ਕਹਿੰਦਾ ਵੀ ਮਾਂ ਤੀਹੋ ਕਾਲ ਜਾ ਵੀ ਬਾਪੂ ਜੀ ਨੂੰ ਕਹਿ ਕੇ ਆ ਵੀ ਭਾਈ ਮੇਰੇ ਮਨ 'ਚ ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਵੀ ਮੈਂ ਤੁਹਾਡੀ ਜ਼ਮੀਨ ਤੋਂ ਕੀ ਕਰਾਉਣਾ, ਵੀ ਤੇਰੇ ਪੁੱਤ ਪੋਤਰੇ ਵਰਤਦੇ ਰਹਿਣ। ਅਗਲੇ ਦੀ ਵੀ ਗੱਲ ਚੰਗੀ ਹੈ।
ਚੰਗੀ ਅਗਲੀ ਕਹਿੰਦਾ ਯਾਰ ਜ਼ਮੀਨ ਨੂੰ ਕੀ ਚੱਟਣਾ, ਜਿਹਦੀ ਜ਼ਮੀਨ ਸੀ ਉਹਦੀ ਜ਼ਮੀਨ ਰਹਿ ਜੂ, ਸਕੀਰੀ ਸਾਰੀ ਉਮਰ ਲਈ ਵਰਤਣ ਵਾਲੀ ਹੁੰਦੀ ਹੈ। ਠੀਕ ਹੈ ਵੀ ਬਾਕੀ ਪਤਾ ਹੀ ਹੁੰਦਾ ਉਹ ਪ੍ਰਾਹੁਣਾ ਸਿਆਣੀ ਆ, ਉਹੀ ਗੱਲ ਫਿਰ ਵੀ ਕੁੜੀਆਂ ਕਤਰੇ ਨੂੰ ਵਿਆਹ ਤਾਂ ਕਰਤਾ, ਠੀਕ ਹੈ, ਕੁੜੀਆਂ ਤਾਂ ਬਸ ਪੈਸਾ ਟਕਾ ਹੁੰਦਾ ਵੀ ਲਾਉਣਾ, ਹੁਣ ਜ਼ਮੀਨ ਤਾਂ ਉਹ ਮੁੰਡੇ ਦੀ ਹੁੰਦੀ ਹੈ, ਹੁਣ ਹਰੇਕ ਬੰਦੇ ਨੂੰ ਪਤਾ, ਪਹਿਲਾਂ ਵਾਲੇ ਹਰੇਕ ਹੀ ਅਗਲਾ ਹੁਣ ਕਰਦਾ ਹੁੰਦਾ ਸੀ, ਹੁਣ ਵਾਲੀਆਂ ਕੁੜੀਆਂ ਹਿੱਸੇ ਮੰਗਣ ਲੱਗ ਗਈਆਂ।
ਹੋਰ ਮੈਨੂੰ ਬਾਕੀ ਜੀ ਮੇਰੀ ਗੱਲ ਸੁਣੋ, ਮਾਸੀ ਕਹਿੰਦੀ ਪੁੱਤ ਵੀ ਧੀਆਂ ਤੋਂ ਅਗਲਾ ਕੁਛ ਨਹੀਂ ਲੁਕਾਉਂਦਾ ਹੁੰਦਾ, ਵੀ ਆਹ ਤਾਂ ਨਾ ਰੀਤ ਹੁਣੀ ਚਲਾ ਲਈ ਵੀ ਭਰਾਵਾਂ ਤੋਂ ਹੱਕ ਲੈਣੇ, ਵੀ ਭਰਾ ਤਾਂ ਵਰਤਦੇ ਰਹਿ ਜਾਣ ਇੰਨਾ ਹੀ ਬਹੁਤ ਹੁੰਦਾ।
ਹਾਂ, ਇੰਨੀ ਵਾਧੂ ਹੁੰਦਾ।
ਤੇ ਕਹਿੰਦੀ ਵਿਆਹ ਤਿਉਹਾਰ ਵਾਲੇ ਦਿਨ ਵੀ ਭੈਣ ਖੜ ਕੇ ਉਡੀਕਦੀ ਆ ਵੀ ਮੇਰਾ ਭਰਾ ਆਊਗਾ, ਹੁਣ ਕਹਿੰਦੀ ਹੁਣ ਕਿਹਨੂੰ ਉਡੀਕੂਗੀ? ਫਿਰ ਆਪਾਂ ਤਾਂ ਉਹ ਗੱਲ ਕਹੀ ਵੀ ਨਹੀਂ। ਮੈਂ ਕਿਹਾ ਮਾਸੀ ਜੀ ਚਲੋ ਉਹਦੀ ਮਰਜ਼ੀ ਆ ਭਾਈ, ਅਸੀਂ ਤਾਂ ਵੇਖ ਸਾਨੂੰ ਐਂ ਆਇਆ ਵੀ ਭੈਣ ਸਾਡੇ ਨਾਲ ਗੁੱਸੇ, ਅਸੀਂ ਲੋਹੜੀ ਦੇਣ ਗਏ ਤਾਂ ਸਾਡਾ ਹਜਾਲ ਆਇਆ, ਅਸੀਂ ਫੇਰ ਵੀ ਨਹੀਂ ਬੋਲੇ।
ਹਾਂ, ਅਸੀਂ ਫੇਰ ਵੀ ਆ ਕੇ ਬਾਪੂ ਨੂੰ ਦੱਸਿਆ ਕੁਛ ਵੀ, ਵੀ ਚੱਲ ਕੀ ਦੱਸਣਾ ਬਾਪੂ ਨੂੰ, ਐਵੇਂ ਮਨ ਦੁਖੀ ਹੁੰਦਾ।
ਹਾਂ, ਬਾਪੂ ਜੀ ਨੂੰ ਮੰਮੀ ਨੇ ਦੱਸ, ਉਹਨੇ ਮਾਸੀ ਨੇ ਦੱਸਤਾ। ਮਾਸੀ ਕਹਿੰਦੀ ਵੀ ਭਾਈ ਇਹ ਤਾਂ ਤੇਰੇ ਨੂੰਹ ਪੁੱਤ ਨੂੰ ਪੁੱਠਾ ਬੋਲੇ। ਬਾਪੂ ਕਹਿੰਦਾ ਭਾਈ ਮੇਰੇ ਜਵਾਕਾਂ ਨੇ ਤਾਂ ਮੈਨੂੰ ਐਂ ਵੀ ਨਹੀਂ ਦੱਸਿਆ। ਮੈਂ ਕਿਹਾ ਬਾਪੂ ਜੀ ਜੇ ਅਸੀਂ ਤੁਹਾਨੂੰ ਦੱਸਦੇ ਤੁਹਾਡਾ ਮਨ ਦੁਖੀ ਹੁੰਦਾ।
ਆਹੀ ਗੱਲ ਸੀਗਾ, ਇਸ ਦਾ ਤਾਂ ਹੀ ਨਹੀਂ ਦੱਸਿਆ ਬਾਪੂ। ਚੱਲ ਛੱਡ ਪਰਾਂ ਯਾਰ ਤੂੰ, ਹੁਣ ਜਿਹੜਾ ਕੁਛ ਹੋਣਾ ਸੀ ਤਾਂ ਹੋ ਗਿਆ, ਠੀਕ ਹੈ।
ਹੋਰ ਤੇ
ਤੂੰ ਮੈਨੂੰ ਐਂ ਦੱਸ, ਠੀਕ ਹੈ, ਮੈਂ ਮਾੜਾ ਜਿਹਾ ਜਾਣਾ ਉਹ ਰੌਲੇ 'ਚ, ਸਕੇਟੀ ਦਾ ਰੌਲਾ ਯਾਰ ਨਹੀਂ ਸੀ ਆਪਣੇ ਪਿੰਡਾਂ ਦਾ, ਮੈਂ ਤਾਂ ਉੱਥੇ ਖੜ ਗਿਆ ਸੀ, ਠੀਕ ਹੈ, ਤਾਂ ਕਰਕੇ ਉੱਥੇ ਟਾਈਮ ਲੱਗ ਗਿਆ।
ਅੱਛਾ ਅੱਛਾ ਜੀ।
ਹੁਣ ਦੁਬਾਰੇ
ਹੋਰ ਮੈਂ ਤਾਂ ਨਾ ਅੱਗੇ ਮਾਸੀ ਜੀ ਨੇ ਵਿਚਾਰੀ ਨੇ ਜਾਣਾ ਸੀ, ਮੈਂ ਕਿਹਾ ਜੇ ਤੁਸੀਂ ਆ ਜਾਂਦੇ ਤਾਂ ਵਿਚਾਰੀ ਨੂੰ ਨਾ ਅੱਡਾ ਬਾਹਲੀ ਦੂਰ ਹੈ ਤੇ ਵੀ ਬੱਸ ਚੜ੍ਹਾ ਆਉਂਦੇ, ਪਰ ਮੈਂ ਕਿਹਾ ਮਾਸੀ ਜੀ ਨਹੀਂ ਮੈਂ ਚੜ੍ਹਾ ਆਉਂਦੀ। ਕਹਿੰਦੀ ਪੁੱਤ ਤੂੰ ਵੀ ਕੰਮਾਂ ਕੰਨੋਂ ਲੇਟ ਹੋ ਗਈ।
ਔਖਾ ਹੋ ਜਾਂਦਾ ਹੈ, ਫਿਰ ਹੋ ਗਿਆ ਤੁਰ ਕੇ ਮਾਸੀ ਦੇ ਵੀ ਗੋਡੇ ਆਪਾਂ ਦੁਖਦੇ ਆ, ਔਖਾ ਤਾਂ ਹੋ ਗਿਆ ਸੀ। ਅਗਰ ਜਦੋਂ ਫਿਰ ਮੈਨੂੰ ਫੋਨ ਕਰਦੇ ਮੈਂ ਵਿੱਚ ਦੀ ਆ ਜਾਂਦਾ।
ਹੋਰ ਚੱਲ ਕੋਈ ਨਾ ਜੀ, ਹੁਣ ਤਾਂ ਵਿਚਾਰੀ ਪਹੁੰਚ ਗਈ ਹੋਊਗੀ। ਮੈਂ ਕਿਹਾ ਮਾਸੀ ਮੈਨੂੰ ਪਹੁੰਚ ਕੇ ਫੋਨ ਕਰਦੀ। ਅਗਮਨ ਨੂੰ ਇਕੱਲੇ ਨੂੰ ਛੱਡ ਕੇ ਆਈ ਸੀ ਘਰੇ।
ਅੱਛਾ, ਉਹਨੂੰ ਵੀ ਨਾਲ ਹੀ ਲਿਆ।
ਹਾਂ, ਆਖਿਆ ਸੀ ਮੈਂ ਕਿਹਾ ਮਾਸੀ ਜੀ ਉਹਨੂੰ ਨਾਲ ਲਿਆਉਂਦੀ। ਕਹਿੰਦੀ ਪੁੱਤ ਉਹ ਤਾਂ ਗਈ ਹੋਈ ਹੈ ਭੈਣ ਕੋਲੇ ਲੋਹੜੀ ਦੇਣ ਕਿਰਨਾ।
ਅੱਛਾ ਅੱਛਾ,
ਤੇ ਕਹਿੰਦੀ ਮੈਨੂੰ ਐ ਸੀ ਵੀ ਮੈਂ ਨਾਲੇ ਤਾਂ ਜਾੜ ਦਿਖਾ ਆਉਂਗੀ ਤੇ ਨਾਲੇ ਭੱਜ ਕੇ ਨਾ ਕਹਿੰਦੀ ਤੇਰੇ ਬਾਪੂ ਜੀ ਨੂੰ ਸੁਨੇਹਾ ਲਾ ਆਉਂਗੀ ਵੀ ਕਿਤੇ ਐ ਨਾ ਗੁੱਸਾ ਕਰੀ ਜਾਂਦਾ ਹੋਵੇ ਵੀ ਸਾਡਾ ਪ੍ਰਾਹੁਣਾ ਵੀ ਇਹੋ ਜਿਹਾ ਨਿਕਲ ਗਿਆ।
ਚੱਲ ਚੱਲ ਚੰਗੀ ਗੱਲ ਹੈ, ਦੱਸ ਗਈ ਤਾਂ। ਚੱਲ ਬਾਪੂ ਨੂੰ ਇੰਨਾ ਹੋਊਗਾ।
ਹੂੰ
ਮੈਂ ਤੈਨੂੰ ਹੁਣ ਐਂ ਕਹਿਣਾ ਵੀ ਤੂੰ ਆਹ ਬੌਂਕਰ ਜੀ ਮਾਰ ਕੇ ਦੋ ਰੋਟੀਆਂ ਲਾ ਦੇ, ਮੈਂ ਦੁਬਾਰੇ ਫਿਰ ਜਾਣਾ ਉੱਥੇ।
ਕੋਈ ਨਾ ਜੀ ਮੈਂ ਆ ਗਈ, ਬਸ ਮੈਂ ਢੇਰੀ ਜੀ ਲਾ ਦਾਂ, ਇਕੱਠਾ ਜਿਹਾ ਕਰਦਾ ਚੰਗਾ।
ਕਰ ਦੇ।
ਐਂ ਰਾਤ ਨੂੰ ਵਿਚਾਰੇ ਪਸ਼ੂ ਸੌਖੇ ਬੈਠ ਜਾਂਦੇ, ਪਿਸ਼ਾਬ ਜਿਹਾ ਹੋਊਗਾ।
ਇਹ ਤਾਂ ਹੈ।
ਠੀਕ ਹੈ। ਲੈ ਪਿਸ਼ਾਬ ਜਿਹਾ ਸੂਤ ਕੇ ਨਾ ਇਹਨੂੰ ਦੋ ਰੋਟੀਆਂ ਲਾ ਕੇ ਦਊਂ।
ਦਾਦੀ, ਦਾਦੀ, ਕੀ ਕਰੀ ਜਾਨੀ ਆ?
ਹਾਂ, ਕੁਛ ਨਹੀਂ, ਮੈਂ ਤਾਂ ਉੱਥੇ ਥਾਂ ਜਾਂ ਸੰਭਰ ਕੇ ਆਈ, ਹੱਥ ਧੋਂਦੀ ਸੀ।
ਆ ਠੰਡੇ ਪਾਣੀ ਨਾਲ ਕਿਉਂ ਹੱਥ ਧੋਈ ਜਾਨੀ ਆ?
ਨਿੱਘਾ ਸੀ ਮੋਟਰ ਦਾ।
ਨਿੱਘਾ ਸੀ ਫਿਰ ਤਾਂ ਠੀਕ ਆ।
ਹਾਂ।
ਤੇ ਨਾ ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ।
ਕੀ ਗੱਲ ਪੁੱਛਦਾ ਮੈਨੂੰ ਤੂੰ? ਪੁੱਛ ਲਾ।
ਨਾ ਟੂਰਨਾਮੈਂਟ ਆ, ਮੈਂ ਆਪਦੇ ਦੋਸਤਾਂ ਨਾਲ ਜਾਣਾ ਸੀ ਖੇਡਣ।
ਖੇਡਣ?
ਹੂੰ।
ਕਿੱਥੇ?
ਨਾਨਕੀ।
ਨਾਨਕੀ?
ਹਾਂ।
ਵੇ ਨਾਨਕੀ ਕੱਲਾ ਕੀ ਕਰੇਗਾ ਤੂੰ?
ਉਹ ਕੁਛ ਨਹੀਂ ਹੁੰਦਾ, ਮੈਂ ਤਾਂ ਆਪਦੀ ਤਾਂ ਹੀ ਨਾ ਮੈਂ ਤੇਰੇ ਕੋਲੇ ਆਈ, ਜੇ ਮੰਮੀ ਨੂੰ ਪਤਾ ਲੱਗ ਗਿਆ ਉਹਨੇ ਜਾਣ ਨਹੀਂ ਦੇਣੀਆਂ, ਛੁੱਟੀਆਂ ਵੀ ਐਂ ਟਪਾਤੀਆਂ ਉਹਨੇ।
ਵੇ ਉਹਦਾ ਤਾਂ ਹੀ ਨਹੀਂ ਪਤਾ ਭਾਈ, ਆ ਕੇ ਉਹੀ ਗੱਲ ਆ, ਕਲੇਸ਼ ਵਿੱਢ ਲਿਆ ਕਿ ਮੇਰਾ ਮੁੰਡਾ ਮਗਰੋਂ ਹਟਾਇਆ ਨਹੀਂ, ਤੁਸੀਂ ਕਿਉਂ ਭੇਜਿਆ?
ਉਹੀ ਮੈਂ ਉਹਨੂੰ ਆਪੇ ਫੋਨ ਕਰਕੇ ਕਹਿ ਦੂੰਗੀ ਨਾ ਮੈਂ ਕਿਤੇ ਅਗਲੇ ਪਿੰਡ ਜਾਣਾ, ਅਗਲੇ ਤੋਂ ਅਗਲੇ ਕਹਿ ਦੂੰ, ਮੈਂ ਕਿਤੇ ਵੀ ਕਹਿ ਦੂੰ ਉਹਨੂੰ ਵੀ ਤੂੰ ਨਾ ਉਹਨੂੰ ਦੱਸੀ ਨਾ ਵੀ ਉਹ ਨਾਨਕੀ ਗਿਆ।
ਵੇ ਐਂ ਵੀ ਪੁੱਤ ਗੱਪ ਮਾਰਨ ਦਾ ਸੁਭਾਅ ਪੈ ਜਾਂਦਾ ਹੁੰਦਾ ਹੈ।
ਉਹ ਨਾਲ ਤਾਂ ਮੈਂ ਉਹਦੇ ਨਾਨੇ ਨੂੰ ਮਿਲਿਆਉਂਗਾ, ਮਾਮਾ ਮਾਮੀ ਨੂੰ ਮਿਲਿਆਉਂਗਾ, ਨਾਲੇ ਮੇਰਾ ਵੀ ਉਹਦਾ ਚਿੱਤ ਨਹੀਂ ਲੱਗਦਾ, ਛੁੱਟੀਆਂ ਸਾਰੀਆਂ ਲੰਘਾਤੀਆਂ।
ਮੈਂ ਤਾਂ ਭਾਈ ਹੁਣ ਕੁਛ ਨਹੀਂ ਕਹਿ ਸਕਦੀ, ਮੈਂ ਤਾਂ ਸੰਨ ਵਿਚਾਲੇ ਫਸੀ ਐ। ਉਹ ਤਾਂ ਐ ਨਹੀਂ ਪਤਾ ਕਿ ਮੇਰੇ ਗਲ ਪੈ ਜੇ ਵੀ ਮੇਰਾ ਮੁੰਡਾ ਤੈਨੂੰ ਤਾਂ ਦੱਸ ਕੇ ਗਿਆ ਹੋਊ, ਮੈਥੋਂ ਗੱਪ ਵੱਜਦਾ ਨੀਗਾ।
ਲੈ ਤੂੰ ਦੱਸੀ ਨਾ, ਤੂੰ ਦੱਸੀ ਨਾ, ਦੱਸਣ ਨੂੰ ਤੈਨੂੰ ਕੀ ਹੋਇਆ?
ਮੈਂ ਤਾਂ ਨਾ ਦੱਸੂ, ਜਦੋਂ ਉਹ ਮੋੜ ਮੋੜ ਪੁੱਛੀਗੀ ਵੀ ਕਿੱਥੇ ਗਿਆ ਕਿੱਥੇ ਗਿਆ, ਆਖੂ ਤੈਨੂੰ ਦੱਸ ਕੇ ਨਹੀਂ ਗਿਆ, ਮੈਨੂੰ ਦੱਸਣਾ ਪਊਗਾ।
ਮੈਂ ਆਪੇ ਕਰ ਦੂੰ ਉਹ ਤਾਂ, ਤੂੰ ਬਸ ਐਂ ਕਹਿ ਦੀ ਵੀ ਕਿਤੇ ਵੀ ਕਹਿ ਦੀ ਵੀ ਉੱਥੇ ਗਿਆ, ਮੈਂ ਤੈਨੂੰ ਦੱਸ ਦੂੰ ਵੀ ਉੱਥੇ ਜਾਊਂਗਾ ਮੈਂ, ਤੂੰ ਉਹਨੂੰ ਗੱਪ ਮਾਰਦੀ ਬਸ, ਸਿੱਧੀ ਗੱਲ ਹੈ।
ਚੱਲ ਮਾਰ ਦੂੰ ਭਾਈ ਮੈਂ ਤਾਂ ਗੱਪ, ਹੁਣ ਜੇ ਤੁਸੀਂ ਗੱਪ ਮਰਵਾਉਂਦੇ ਹੋ ਗੱਪ ਮਾਰਨਾ ਹੀ ਪਊ ਮੈਨੂੰ ਤਾਂ।
ਉਹ ਤੂੰ ਸੋਚ, ਤੂੰ ਆਪਦੇ ਜਵਾਕਾਂ ਨੂੰ ਨਾਨਕੀ ਲੈ ਕੇ ਨਹੀਂ ਆਂਦੀ?
ਵੇ ਹੁਣ ਤਾਂ ਹੋਰ ਹੀ ਗੁੱਡੀਆਂ ਪਟੋਲੇ ਹੋਏ ਪਏ ਆ, ਸਾਡੇ ਤਾਂ ਜਾਂਦੇ ਹੀ ਹੁੰਦੇ ਸੀ ਅਸੀਂ ਤਾਂ ਨਾਨਕੀ, ਅਸੀਂ ਤਾਂ ਮਹੀਨਾ ਮਹੀਨਾ ਲਾ ਆਉਂਦੇ ਸੀ। ਹੁਣ ਜੇ ਤੇਰੀ ਮਾਂ ਦੀ ਨੀ ਤੇਰੇ ਪੇਕਿਆਂ ਨਾਲ ਬਣਦੀ ਐ, ਮੈਂ ਤਾਂ ਐਂ ਡਰਦੀ ਆ ਨਾ, ਆਖੂਗੀ ਮੇਰਾ ਮੁੰਡਾ ਤੇ, ਤੋਰਤਾ ਮੈਥੋਂ ਮਗਰੋਂ, ਆਖੂ ਖਾਣੀ ਦਾਦੀ ਨੇ ਰਾਏ ਨਾ ਭੇਜਤਾ।
ਕੁਛ ਨਹੀਂ ਹੁੰਦਾ, ਤੂੰ ਨਾ ਮੇਰੇ ਤੇ ਯਕੀਨ ਰੱਖ, ਕੁਛ ਨਹੀਂ ਹੁੰਦਾ।
ਚੱਲ ਵਗ ਜਾ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦੀ। ਉਹੀ ਗੱਲ।
ਨਾਲੇ ਇੱਥੇ ਬੈਠੀ ਕਿਉਂ ਮੁਸਕ ਚ, ਉਧਰ ਆਇਆ।
ਕੋਈ ਨੀ ਆਉਣੀ ਆ, ਇੱਥੇ ਧੁੱਪ ਜੀ ਚੰਗੀ ਲੱਗਦੀ ਸੀ ਮੈਨੂੰ। ਜਾ ਵਗ ਜਾ ਫਿਰ, ਹੋ ਜਾ ਤਿਆਰ ਕਰ ਲੈਣੇ।
ਉੱਥੇ ਵੀ ਧੁੱਪ ਹੈ ਤੇ ਮੈਂ ਜਾਊਂਗਾ।
ਉਹ ਪੁੱਛੂਗੀ ਤਾਂ ਮੈਨੂੰ ਆਉਣ ਸਾਰ ਆਖੂਗੀ ਅਗਮਨ ਕਿੱਧਰ ਗਿਆ।
ਤੂੰ ਕੋਈ ਨਾ, ਤੂੰ ਲਾ ਦੀ ਬਹਾਨਾ ਕੋਈ।
ਚੱਲ ਕੋਈ ਨੀ ਲਾ ਦੂੰਗੀ ਫਿਰ।
ਨਹੀਂ ਤਾਂ ਮੈਂ ਅੱਬਲ ਦਾ ਫੋਨ ਕਰ ਹੀ ਦਊਂਗਾ।
ਚੰਗਾ, ਫੋਨ ਕਰ ਦਿਓ ਤਾਂ ਹੀ ਨਹੀਂ ਪਤਾ ਗਲ ਪੈ ਜੇ ਆ ਕੇ। ਮਾੜਾ ਜਿਹਾ ਬਸ ਐ ਹੌਲੀ ਹੌਲੀ ਜੇ ਦੱਸਦੀ।
ਕੋਈ ਨਾ, ਠੀਕ।
ਠੀਕ ਹੈ, ਚੰਗਾ ਵਗ ਜਾ, ਲੀੜੇ ਲੂੜੇ ਮੋਟੇ ਪਾ ਜੀ। ਇਹ ਉਦੋਂ ਹੋਰ ਹੀ ਸੱਪ ਕੱਢ ਲੈਂਦਾ ਲੈ, ਐ ਨਹੀਂ ਪਤਾ ਆ ਕੇ ਮੈਨੂੰ ਪੁੱਠਾ ਬੋਲੇ ਉਹ ਤਾਂ, ਜਦੋਂ ਉਹਦੀ ਬਣਦੀ ਨੀ ਪੇਕਿਆਂ ਨਾਲ, ਆਖੂਗੀ ਖਮਣੀ ਜਾਣ ਕੇ ਬੁੜੀ ਮੁਸਕ ਲੈਂਦੀ ਆ ਗੱਲਾਂ ਦਾ ਵੀ ਤਾਂ ਭੇਜਤਾ।
ਚੰਗਾ।
ਮੁਸਕ ਮੈਂ ਕੀ ਲੈਨੀ ਆ ਹੁਣ, ਮੈਂ ਤਾਂ ਆਪ ਵੀ ਜਾ ਆਈ।
ਹਾਏ ਹਾਏ ਨੀ, ਤੁਰਦੀ ਤੁਰਦੀ ਵੀ ਨਾ ਮੈਂ ਤਾਂ ਥੱਕ ਗਈ। ਦੇਖ ਲਾ, ਮੇਰਾ ਤਾਂ ਨਾ ਅੱਗ ਲੱਗਣਾ ਇੱਥੇ ਹੀ ਮੂਡ ਖਰਾਬ ਹੋ ਗਿਆ ਸੀਗਾ। ਕੀ ਕਰਾਂ, ਘਰ ਨੂੰ ਆਉਣ ਨੂੰ ਦਿਲ ਵੀ ਨਹੀਂ ਸੀ ਕਰਦਾ। ਫੇਰ ਕਹੀਦਾ ਵੀ ਜਵਾਕ ਆ ਕੱਲਾ ਕਹਿਰਾਗਾ ਹੈ, ਉਹਦੀ ਖਾਤਰ ਆਉਣਾ ਪੈਂਦਾਗਾ। ਨਹੀਂ ਮੈਂ ਤਾਂ 2 ਦਿਨ ਹੋਰ ਰਹਿ ਕੇ ਆਉਂਦੀ ਉੱਥੇ, ਸਗੋਂ ਵਧੀਆ ਨਹੀਂ 2 ਦਿਨ ਮੇਰੇ ਸੁੱਖ ਦੇ ਨਿਕਲ ਗਏ। ਚੱਲ ਦੇਖਦੀ ਆ ਘਰੇ ਜਾ ਕੇ।
ਲੈ ਹੋਰ ਮਾਂ, ਮੱਥਾ ਟੇਕਦੀ ਆ, ਠੀਕ ਆ?
ਲੈ। ਹਾਂ ਠੀਕ ਹੈ ਭਾਈ, ਤੂੰ ਦੱਸ।
ਬਸ।
ਖੈਰ ਸੁੱਖ ਸੀ?
ਹਾਂ, ਸਾਰੇ ਠੀਕ ਠਾਕ ਸੀਗੇ। ਭੈਣ ਤਾਂ ਮੈਨੂੰ ਦੇਖ ਕੇ ਖੁਸ਼ ਹੋ ਗਈ, ਕਹਿੰਦੀ ਚੱਲ ਵਧੀਆ ਭਾਬੀ, ਕਹਿੰਦੀ ਤੂੰ ਮਿਲ ਗਈ ਆ ਕੇ ਮੈਨੂੰ।
ਵਧੀਆ। ਖੁਸ਼ ਸੀਗੀ? ਅੱਛਾ ਚੱਲ ਸ਼ੁਕਰ ਹੈ।
ਹਾਂ, ਹੋਰ ਸਗੋਂ ਮੇਰਾ ਵੀ ਦਿਲ ਜਿਹਾ ਲੱਗ ਗਿਆ ਸੀਗਾ।
ਚੱਲ ਉਹ ਤਾਂ ਜਾ ਆਈ। ਮੈਂ ਤਾਂ ਨਾ ਕੰਮ ਧੰਦਾ ਮਸਾਂ ਕਰਿਆ ਤਾਂ ਇੱਥੋਂ ਬਿਨਾਂ, ਤੇ ਮੈਂ ਤਾਂ ਹੁਣ ਵਿਹਲੀ ਹੋ ਕੇ ਬੈਠੀ ਸੀਗੀ।
ਮਾਂ ਮੇਰੀ ਗੱਲ ਸੁਣ ਲੈ, ਇਹ ਕਿਹੜਾ ਕਹਿੰਦੇ ਹੁੰਦੇ ਆ ਦਿਨ ਰੋਜ਼-ਰੋਜ਼ ਆਉਂਦੇ ਨੇ, ਸਾਲ 6 ਮਹੀਨਿਆਂ ਬਾਅਦ ਦਿਨ ਆਉਂਦਾਗਾ ਹਨਾ।
ਹਾਂ ਚੱਲ ਵਧੀਆ, ਖੁਸ਼ੀ ਨਾਲ ਲੋਹੜੀ ਮਨਾਈ ਉਹਨਾਂ ਨੇ ਤਾਂ, ਚੱਲ ਸ਼ੁਕਰ ਹੈ, ਤਾਂ ਸ਼ੁਕਰ।
ਹੋਰ ਮੇਰੇ ਤਾਂ ਆਉਣ ਨੂੰ ਦਿਲ ਨਾ ਕਰੇ। ਮੈਨੂੰ ਤਾਂ ਅੱਜ ਵੀ ਕਹਿੰਦੀ ਸੀ ਰਹਿ ਪਾ, ਮੈਂ ਕਿਹਾ ਨਹੀਂ ਭੈਣੇ, ਤੈਨੂੰ ਪਤਾ ਹੀ ਆ ਵੀ ਅਗਮਨ ਕੱਲਾ ਘਰੇ ਆਗਾ ਹਨਾ, ਮੈਂ ਫਿਰ ਉਹਦੇ ਕਰਕੇ ਭੱਜੀ ਆਈ ਆਂ।
ਅੱਛਾ ਹਾਂ ਚੱਲ ਪੁੱਤ ਲਾ ਆਈ ਦੋ ਦਿਨ, ਚੱਲ ਕੋਈ ਨੀ ਹਨਾ, ਜਿੰਨਾ ਚਿਰ ਰੱਖਿਆ।
ਹਾਂ, ਚਲ ਮੈਂ ਪਹਿਲਾਂ ਬੈਗ ਜਿਹਾ ਰੱਖਿਆ ਨਾ, ਮੈਂ ਆਉਣੀ ਆ।
ਲੈ ਮੈਂ ਤਾਂ ਨਾ ਦਿਲ ਹੀ ਡਰੀ ਜਾਂਦਾ ਸੀਗਾ, ਹੁਣ ਤਾਂ ਹਜੇ ਤੱਕ ਕੀ ਪਤਾ ਹੈ, ਕੁਛ ਨੀ ਬੋਲੀ, ਕਿਉਂ ਆਪਦੇ ਚਿੱਤ ਨੂੰ ਡਰ ਹੀ ਲੱਗੀ ਜਾਂਦਾ, ਮੁੰਡਾ ਵਗ ਗਿਆ ਕਿਤੇ, ਕੀ ਪਤਾ ਕੀ ਬੋਲੂਗੀ ਹੁਣ। ਲੈ ਮੌਕੇ ਤੇ ਆ ਗਈ ਹੁਣ, ਲੈ ਹਟਿਆ ਨੀ ਮੁੰਡਾ ਜਾ ਵੀ।
ਮਾਂ ਕੀ ਕੱਲੀ ਬੋਲੀ ਜਾਨੀ ਹੈਗੀ? ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਮੈਂ ਨਾ ਕਦੋਂ ਦੀ ਦੇਖੀ ਜਾਨੀ ਆ, ਮੈਨੂੰ ਅਗਮਨ ਨਹੀਂ ਦਿਸਦਾ, ਕਿੱਥੇ ਆ ਉਹ?
ਕੁਛ ਨੀ ਬੋਲਦੀ ਸੀ। ਹਾਂ ਆਗਮਨ, ਆਗਮਨ ਭਾਈ ਬਸ ਪੁੱਛਣਾ ਆਗਮਨ ਦਾ ਤਾਂ ਕਹਿੰਦਾ ਮੈਂ ਖੇਡਣ ਜਾਂਦਾ, ਪਤਾ ਨੀ ਕਿੱਥੇ ਆ ਕਿ ਇੱਥੇ ਜੇ, ਪਤਾ ਨੀ ਕਿਹੜੇ ਪਿੰਡ, ਮੈਂ ਤਾਂ ਨਾਂ ਹੀ ਭੁੱਲ ਗਈ, ਪਤਾ ਨੀ ਕਿੱਥੇ ਟੂਰਨਾਮੈਂਟ ਆ ਕਹਿੰਦਾ।
ਅੱਛਾ। ਹਾਏ ਮਾਂ, ਕਿਹੜੇ ਪਿੰਡ ਭੇਜਤਾ? ਮੈਂ ਚੱਲ ਜੇ ਇੱਥੇ ਹੁੰਦਾ ਫਿਰ ਵੀ ਸੀਗਾ ਹੈ, ਤੈਨੂੰ ਕੀ ਲੋੜ ਸੀ ਭੇਜਣ ਦੀ?
ਕਹਿੰਦਾ ਮੇਰੇ ਦੋਸਤ ਜਾਂਦੇ ਆ।
ਹੁਣ ਐਂ ਵੀ ਨਹੀਂ ਦੱਸ ਕੇ ਗਿਆ ਹੈ ਵੀ ਗਿਆ ਕਿੱਥੇ ਆ।
ਆਏ ਤੈਨੂੰ ਪਤਾ ਹੀ ਹੈ ਫਿਰ ਉਹਦਾ, ਮੈਨੂੰ ਤਾਂ ਗੱਪ ਹੀ ਮਾਰੀ ਗਿਆ, ਕਹਿੰਦਾ ਇੱਥੇ ਜੇ ਪਤਾ ਨੀ ਕਿਹੜਾ ਪਿੰਡ ਆ, ਪਤਾ ਨੀ ਕੀ ਨਾਂ ਜਾ ਲੈਂਦਾ ਸੀ, ਮੈਂ ਤਾਂ ਭੁੱਲ ਗਈ, ਮੇਰਾ ਤਾਂ ਚੇਤਾ ਹੀ ਨੀ ਭੋਰਾ। ਫੋਨ ਕਰ ਲਾ।
ਐਂ ਤਾਂ ਮਾਂ ਕਿਵੇਂ ਫੋਨ ਕਰਕੇ ਉਹਨੂੰ ਪੁੱਛਦੀ ਆ ਵੀ ਪਤਾ ਤਾਂ ਹੋਣਾ ਚਾਹੀਦਾਗਾ ਵੀ ਕਿੱਥੇ ਗਿਆ ਕਿੱਥੇ ਨਾ।
ਹਾਂ
ਤੂੰ ਵੀ ਚੰਗਾ ਭੇਜਤਾ ਉਹਨੂੰ।
ਤੈਨੂੰ ਫਿਰ ਆਪਣੇ ਮੁੰਡੇ ਦਾ ਫਿਰ ਤੈਨੂੰ ਪਤਾ ਹੀ ਹੈ, ਮੈਂ ਤਾਂ ਰਾਹ ਹੀ ਨੀ ਦਿੰਦਾ, ਨਾਲੇ ਫਿਰ ਮਗਰੋਂ ਐਂ ਕਹਿਣ ਲੱਗ ਜਾਂਦਾ ਮੈਂ ਤਾਂ ਹੁਣ ਆ ਗਿਆ, ਵੀ ਮੈਂ ਤਾਂ
ਲੈ ਤਾਂ ਹੀ ਮੈਨੂੰ ਭੋਰਾ ਵੀ ਭਾਦਰਕਾਰੀ ਨਹੀਂ ਘਰੇ ਛੱਡ ਕੇ। ਦੱਸ ਮੈਂ ਤਾਂ ਘਰ ਛੱਡ ਕੇ ਗਈਆਂ 2 ਦਿਨ, ਆ ਦੇਖ ਲਾ ਹੁਣ ਮੁੰਡਾ ਚਲਿਆ ਗਿਆ ਘਰੋਂ।
ਹੁਣ ਆ ਗਿਆ ਦਾਦੀ, ਹੁਣ ਆ ਗਿਆ, ਐਂ ਕਰੀ ਗਿਆ ਮੈਨੂੰ ਤਾਂ।
ਫਿਰ ਉਹਦੇ ਪਿਓ ਦਾ ਫੋਨ ਆਜੂ, ਉਹ ਬੋਲੂਗਾ, ਉਹ ਕਹੂਗਾ ਮੁੰਡੇ ਨੂੰ ਜਾਣ ਕਿਉਂ ਦਿੱਤਾ, ਵੀ ਕਿੱਥੇ ਗਿਆ ਕਿੱਥੇ ਨਾ। ਹੁਣ ਉਹਨੂੰ ਦੱਸ ਮੈਂ ਕੀ ਜਵਾਬ ਦਊਂ ਵੀ ਕਿੱਥੇ ਤੋਰਿਆ ਉਹ। ਤੈਨੂੰ ਮਾੜਾ ਮੋਟਾ ਤਾਂ ਦੱਸ ਕੇ ਗਿਆ ਹੋਣਾ।
ਮੈਂ ਤਾਂ ਪੁੱਤ ਕਿੱਥੇ ਤੇ ਮੈਨੂੰ ਤਾਂ ਐਂ ਕਹਿੰਦਾ ਸੀ ਕਿ ਆਹ ਰਾਹ ਪਰ ਟੱਪ ਕੇ ਪਿੰਡ ਜਾਂਦਾ, ਪਤਾ ਨੀ ਕੀ ਨਾਂ ਲੈਂਦਾ ਸੀਗਾ ਉੱਥੇ, ਕਿ ਮੇਰੇ ਦੋਸਤ ਜਾਂਦੇ ਆ।
ਮਾਂ ਕਿਤੇ ਆਪਦੇ ਨਾਨਕੀ ਤਾਂ ਨਹੀਂ ਚਲੇ ਗਿਆ? ਉੱਥੇ ਟੂਰਨਾਮੈਂਟ ਸੀ, ਉੱਥੇ ਤਾਂ ਨਹੀਂ ਗਿਆ?
ਉੱਥੇ ਟੂਰਨਾਮੈਂਟ ਆ, ਤੈਨੂੰ ਕਿਵੇਂ ਪਤਾ?
ਹਾਂ, ਕਿਉਂਕਿ ਮੈਨੂੰ ਪਤਾ ਵੀ ਸਾਲ ਬਾਅਦ ਉੱਥੇ ਟੂਰਨਾਮੈਂਟ ਹੁੰਦਾਗਾ ਆਹ ਦਿਨਾਂ ਦੇ ਵਿੱਚ, ਉਹ ਉੱਥੇ ਹੀ ਗਿਆ ਹੋਣਾ।
ਮੈਨੂੰ ਤਾਂ ਨੀ ਭਾਈ ਦੱਸਿਆ ਫਿਰ ਪਿੰਡ ਤਾਂ।
ਕੋਈ ਨਾ, ਮੈਨੂੰ ਫੋਨ ਕਰ ਲੈਣ ਦੇ।
ਕਰ ਲਾ ਫਿਰ ਤੂੰ ਫੋਨ, ਪੁੱਛ ਲਾ।
ਹਾਂ, ਪੁੱਛਦੀ ਆ ਉਹਨੂੰ ਵੀ ਤੂੰ ਕਿੱਥੇ ਗਿਆ ਕਿੱਥੇ ਨਾ, ਉੱਥੋਂ ਵਾਪਸ ਜਾ ਕੇ ਲੈ ਕੇ ਆਊਂ ਮੈਂ ਵੀ।
ਕੁੜੇ ਚੱਲ ਫਿਰ ਪੁੱਛ ਲੈ ਪੁੱਤ, ਮੈਨੂੰ ਤਾਂ ਦੇਖ ਗੱਪ ਹੀ ਮਾਰ ਗਿਆ ਹੋਊਗਾ ਫਿਰ, ਮੈਨੂੰ ਤਾਂ ਨਹੀਂ ਦੱਸਿਆ ਉਹ, ਨਾਨਕੇ ਤਾਂ ਨਹੀਂ ਮੈਨੂੰ ਦੱਸਿਆ ਉਹਨੇ।
ਮਾਂ, ਉਹਦੇ ਨਾਲੋਂ ਵੱਧ ਗੁੱਸਾ ਤਾਂ ਮੈਨੂੰ ਤੇਰੇ ਤੇ ਆਉਂਦਾ ਜਿਹੜਾ ਤੈਂ ਭੇਜਿਆਗਾ। ਤੂੰ ਇੱਕ ਵਾਰੀ ਉਹਨੂੰ ਪੁੱਛ ਤਾਂ ਲੈਂਦੀ।
ਕੁੜੇ ਮੈਂ
ਹੁਣ ਮੈਂ ਦੱਸ ਉਹਨੂੰ ਕਿੱਥੇ ਲੱਭਾਂ?
ਕੁੜੇ ਆਖੇ ਤੋਂ ਹਟਦੀ ਨੀ ਲਾਦ ਪੁੱਤ, ਆਖੇ ਤੋਂ ਹਟਦੀ ਨੀ ਲਾਦ, ਚਾਂਬਲੀ ਲਾਦ ਹਟਦੀ ਨੀ।
ਨਾ, ਹਜੇ ਤਾਂ ਉਹ ਛੋਟਾ ਗਾ, ਕੱਲ ਨੂੰ ਵੱਡਾ ਹੋ ਗਿਆ ਫਿਰ ਕਿੱਥੇ ਪੁੱਛੂਗਾ ਦੱਸ ਮੈਨੂੰ? ਨਾ ਤੈਨੂੰ ਫਿਰ ਦੱਸ ਕੇ ਜਾਣਾ, ਹੁਣ ਨੀ ਤੈਨੂੰ ਉਹ ਭੇਤ ਦਿੰਦਾ ਹੈਗਾ।
ਚੱਲ ਕੋਈ ਨੀ, ਤੂੰ ਫੋਨ ਲਾ ਕੇ ਪੁੱਛ ਭਲਾ।
ਚੱਲ ਕੋਈ ਨਾ, ਪਹਿਲਾਂ ਤਾਂ ਮੈਂ ਫੋਨ ਲਾ ਕੇ ਉਹਦੀ ਖਬਰ ਲੈਣੀ ਹੈਗੀ।
ਕੋਈ ਨੀ, ਚਾਹ ਹੋਈ ਪਈ ਆ, ਘੁੱਟ ਪੀ ਲੈ, ਕੋਈ ਨੀ ਠੰਡੇ ਦਿਮਾਗ ਨਾਲ।
ਚਾਹ ਤਾਂ ਮੈਂ ਬਾਅਦ ਚ ਪੀਊਂ, ਮੈਨੂੰ ਤਾਂ ਪਾਣੀ ਦੀ ਘੁੱਟ ਨੀ ਨਸੀਬ ਹੋਈ ਹੈਗੀ, ਆਉਣ ਸਾਰ ਹੀ ਆਹ ਸਿਆਪੇ ਪੈ ਗਏ ਨੇਗੇ।
ਮੈਂ ਤਾਂ ਇਹ ਗੱਲ ਤੋਂ ਵੀ ਡਰਦੀ ਸੀ, ਉਹੀ ਗੱਲ ਹੋ ਗਈ ਜਿਹੜੀ ਤੋਂ ਡਰਦੀ ਸੀਗੀ। ਉਹ ਮੁੰਡਾ ਜਿਹਾ ਕਹਿੰਦਾ ਨਹੀਂ ਨਹੀਂ ਨਹੀਂ, ਹੁਣ ਲੈ ਸਾਡੇ ਘਰ ਤਾਂ ਕਲੇਸ਼ ਹੀ ਪਊਗਾ।
ਉਹ ਬੈਠਾ ਨਾਨਾ। ਸਤਿ ਸ਼੍ਰੀ ਅਕਾਲ ਨਾਨਾ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਆ?
ਮੈਂ ਤਾਂ ਵਧੀਆ, ਤੂੰ ਕਿਵੇਂ ਹੌਲਾ ਜਿਹਾ ਬੋਲੀ ਜਾਂਦਾ?
ਨਾ ਠੀਕ ਹੈ ਮੈਂ ਤਾਂ, ਤੂੰ ਤੇਰਾ ਕਿਵੇਂ ਆਉਣ ਹੋ ਗਿਆ?
ਉਹ ਯਾਰ ਤੁਹਾਡੇ ਪਿੰਡ ਟੂਰਨਾਮੈਂਟ ਸੀ ਅੱਜ, ਤੇ ਮੈਂ ਸੋਚਿਆ ਫਿਰ ਨਾਨੇ ਨੂੰ ਮਿਲਣਾ ਤਾਂ ਜ਼ਰੂਰੀ ਆ।
ਅੱਛਾ,
ਫਿਰ
ਤੇ ਨਾਨੇ ਨੂੰ ਮਿਲਣਾ ਤਾਂ ਜ਼ਰੂਰੀ ਹੈ, ਘਰੇ ਦੱਸ ਕੇ ਆਇਆ?
ਘਰੇ ਤਾਂ ਨਹੀਂ ਮੈਂ ਦੱਸ ਕੇ ਆਇਆ।
ਮੈਨੂੰ ਤਾਂ ਪਹਿਲਾਂ ਪਤਾ ਸੀ, ਮੈਂ ਘਰੇ ਤਾਂ ਕਿੱਥੋਂ ਦੱਸ ਕੇ ਆਇਆ ਹੋਵਾਂਗਾ। ਤੇ ਕਿਵੇਂ ਤੇ ਮੰਮਾ ਕਿੱਥੇ ਸੀਗੀ?
ਮੰਮਾ ਮੇਰੀ ਭੂਆ ਕੋਲੇ ਗਈ ਸੀ।
ਅੱਛਾ, ਭੂਆ ਕੋਲ ਗਈ ਸੀ। ਮੈਂ ਤੇ ਦਾਦੀ ਨੂੰ ਤਾਂ ਦੱਸ ਕੇ ਆਇਆ ਹੋਊਂਗਾ।
ਹਾਂ, ਉਹਨੂੰ ਤਾਂ ਦੱਸਾਂ, ਹੁਣ ਮੈਨੂੰ ਟੈਨਸ਼ਨ ਲੱਗੀ ਜਾਂਦੀ ਹੈ ਵੀ ਜੇ ਪਤਾ ਲੱਗ ਗਿਆ ਉਹਨੂੰ ਤੇ ਮੇਰੀ ਖੈਰ ਨਹੀਂ ਫਿਰ।
ਕਿਉਂ? ਖੈਰ ਨਹੀਂ, ਫਿਰ ਤੂੰ ਉਹ ਜਿਹਾ ਹਿਸਾਬ ਸੋਚਣਾ ਹੀ ਭਾਈ, ਫਿਰ ਤੂੰ ਹੁਣ ਮੇਰੇ ਕੋਲ ਕਿਹੜਾ ਕੋਈ ਇਲਾਜ ਹੈ?
ਹੁਣ ਗੱਲ ਸੁਣ ਨਾਨਾ, ਨਾਨਾ ਗੱਲ ਸੁਣ, ਮੈਂ ਕਿੰਨੇ ਦਿਨ ਹੋ ਗਏ ਆਇਆ ਨਹੀਂ।
ਹੂੰ।
ਹੁਣ ਮੇਰਾ ਵੀ ਜੀ ਕਰਦਾ ਸੀ, ਸਾਰੀਆਂ ਛੁੱਟੀਆਂ ਲਾਰੇ ਜੇ ਲਾਈ ਗਈ, ਨਾ ਤਾਂ ਸੱਚੀ ਗੱਲ ਦੱਸੇ ਵੀ ਆਪਾਂ ਚੱਲਾਂਗੇ ਪੁੱਤ, ਅੱਜ ਤਾਂ ਠੰਡ ਆ ਪੁੱਤ, ਪੁੱਤ ਐਂ ਨਹੀਂ ਜਾਣਾ, ਅੱਜ ਆਪਾਂ ਖੋਆ ਕੱਢਾਂਗੇ, ਅੱਜ ਆਪਾਂ ਗਜਰੇਲਾ ਕੱਢਾਂਗੇ, ਐਂ ਕਰੀ ਗਈਆਂ।
ਉਹ ਫਿਰ ਤਾਂ ਉਹਦੇ ਆਉਣ ਦੇ ਇਰਾਦੇ ਸੀ ਵੀ ਤੈਨੂੰ ਟਾਲੀ ਕੀ ਮਤਲਬ, ਤੂੰ ਤਾਂ ਆਪਣਾ ਉਹ ਕਰੀ ਗਿਆ।
ਹੂੰ,
ਚੱਲ ਕੋਈ ਨਹੀਂ, ਸ਼ਾਬਾਸ਼ ਏ ਤੇਰੇ, ਆ ਗਿਆ ਤੇ ਜਾ ਤੂੰ ਅੰਦਰ, ਉੱਤੇ ਮਾਮੀ ਹੋਊਗੀ ਉੱਥੇ, ਚਾਹ ਪਾਣੀ ਪੀ।
ਠੀਕ।
ਇਹ ਗੱਲ ਕੋਈ ਨਹੀਂ, ਜਾ ਸ਼ਾਬਾਸ਼। ਜਵਾਕਾਂ ਦਾ ਜੀ ਤਾਂ ਨਾਨਕਿਆਂ ਨੂੰ ਕਰਦੇ ਹੀ ਹੁੰਦਾ ਹੈ। ਉਹਦਾ ਕਮਲੀ ਹੈ ਭਲਾ, ਉਹਦਾ ਨਹੀਂ ਦਿਮਾਗ ਕੰਮ ਕਰਦਾ। ਹੂੰ। ਨਾਲੇ ਬਾਕੀ ਖੇਡਾਂ ਖੂਡਾਂ ਜਿਹੀਆਂ ਚ ਤਾਂ ਜਵਾਕ ਭੱਜ ਭੱਜ ਜਾਂਦੇ ਨੇ। ਹੈਗੀ ਅੱਜ ਮੈਨੂੰ ਲੱਗਦਾ ਥਾਪੇ ਜਿਹੇ ਵਾਲੀਆਂ ਖੇਡਾਂ ਜੀਆਂ ਜਵਾਕਾਂ ਦੇ ਕਹੀ ਜਾਂਦੇ ਬੋਲੀ ਜਾਂਦੇ ਸੀ ਉਹਨਾਂ 'ਚ ਹੀ ਆਏ, ਹੋਰ ਕੀ ਕਬੱਡੀ ਖੇਡਣ ਆਇਆ ਹੋਏ। ਹੂੰ।
ਆ ਬਾਪੂ ਜੀ ਕਿਹਦੇ ਨਾਲ ਬੋਲੀ ਜਾਂਦੇ ਆ?
ਉਹ ਬਾਪੂ ਤਾਂ ਕੱਲੀ ਬੋਲੀ ਅੰਦਰ ਨਾ, ਵੱਡੀ ਉਮਰ ਹੋ ਗਈ ਹੁਣ ਉਹਦੀ।
ਐਡੀ ਕਿੱਡੀ ਕੁ ਵੱਡੀ ਹੋ ਗਈ ਵੀ ਇਕੱਲਾ ਹੀ ਬੋਲੀ ਜਾਂਦਾ ਹੋਊਗਾ, ਕੋਈ ਆਇਆ ਹੋਊਗਾ ਬਾਹਰ, ਮਾੜੀ ਜਿਹੀ ਬਿੜਕ ਤਾਂ ਲੈ ਲੈਂਦੇ।
ਆਉਣਾ ਕਿਹਨੇ ਹੈ?
ਹੈਂ?
ਆਹ ਖੜਕਾ ਜਿਹਾ ਵੀ ਹੋਏ ਨਾ ਪੈਰਾਂ ਦਾ।
ਹਾਂ, ਇਹ ਆਗਮਨ
ਇੱਧਰ ਆਉਂਦਾ ਆਗਮਨ, ਇਹ ਕਿਵੇਂ ਆ ਗਿਆ?
ਬਾਪੂ ਜੀ ਨਾਲ ਇਹੀ ਬੋਲੀ ਜਾਂਦਾ ਸੀ।
ਸਤਿ ਸ਼੍ਰੀ ਅਕਾਲ ਮਾਮਾ। ਸਤਿ ਸ਼੍ਰੀ ਅਕਾਲ।
ਸੱਸੀ ਆ ਪੁੱਤ। ਉਹ ਮੇਰੀ ਗੱਲ ਸੁਣ ਲੈ, ਤੂੰ ਕੀ ਕਰਨ ਆ ਗਿਆ?
ਮੈਂ ਇੱਥੇ ਕ੍ਰਿਕਟ ਦੇ ਟੂਰਨਾਮੈਂਟ ਨਹੀਂ ਸੀ ਤਾਂ ਆਇਆ ਸੀ।
ਉਹ ਕ੍ਰਿਕਟ ਦੇ ਟੂਰਨਾਮੈਂਟ ਦਾ ਠੀਕ ਹੈ, ਘਰੇ ਦੱਸ ਕੇ?
ਲੈ।
ਕੱਲੀ ਦਾਦੀ ਨੂੰ ਪਤਾ।
ਲੈ ਤੂੰ ਫਿਰ ਮੇਰੀ ਗੱਲ ਸੁਣੋ ਜੀ, ਫੇਰ ਤਾਂ ਨਾ ਜਮਾਂ ਹੀ ਆਪਣੇ ਤੇ ਕਿਰਨਾ ਭੈਣ ਚੜ ਚੜ ਆਊਗੀ, ਆਖੂਗੀ ਮੇਰੇ ਪੁੱਤ ਨੂੰ ਮੇਰੇ ਨਾਲ ਤੋੜਦੇ ਐ।
ਉਹ ਤੈਨੂੰ ਤੇਰੀ ਮਾਂ ਦਾ ਤੈਨੂੰ ਪਤਾ ਤਾਂ ਹੈਗਾ ਸੁਭਾਅ, ਉਹ ਸਾਨੂੰ ਗਾਲਾਂ ਦਊਗੀ। ਉਹਨੇ ਸਾਨੂੰ ਉੱਥੇ ਜਾ ਕੇ, ਜਦੋਂ ਅਸੀਂ ਤੁਹਾਡੇ ਪਿੰਡ ਗਏ ਸੀ, ਉੱਥੇ ਬਥੇਰੀ ਸਾਡੀ ਬੇਇੱਜ਼ਤੀ ਕਰੀ। ਹੁਣ ਜੇ ਉਹਨੂੰ ਐ ਪਤਾ ਲੱਗ ਗਿਆ ਵੀ ਕੱਲਾ ਵਗ ਗਿਆ ਤੂੰ ਪਿੰਡ, ਸਾਡੀ ਜਮਾ ਇੱਥੇ ਪੱਟੀ ਮੇਸ ਕਰ ਦੂਗੀ ਆ ਕੇ ਉਹ।
ਗੱਲ ਸੁਣ ਮਾਮਾ, ਦੇਖੀ ਜਦੋਂ ਛੁੱਟੀਆਂ ਸੀ ਤਾਂ ਨਹੀਂ ਉਹਨੇ ਆਉਣ ਦਿੱਤਾ ਨਾਨਕੀ, ਮੈਨੂੰ ਤਾਂ ਲਾਰੇ ਲਾਈ ਗਈ, ਤਾਂ ਹੁਣ ਮੇਰਾ ਜੀ ਕੀਤਾ, ਹੁਣ ਆਉਣਾ ਹੀ ਸੀ ਮੈਂ।
ਤੂੰ ਤਾਂ ਪੁੱਤ ਆਉਣਾ ਸੀ, ਨਾਨਕੀ ਜਵਾਕ ਆਉਂਦੇ ਹੀ ਹੁੰਦੇ ਆ, ਇਹ ਗੱਲ ਦੇ ਅਸੀਂ ਵੀ ਇਹੋ ਕਹਿੰਦੇ ਆ, ਹਾਮੀ ਭਰਦੇ ਆ।
ਉਹ ਪੁੱਤ ਤੇ
ਤੇ ਪਰ ਪੁੱਤ ਟਾਈਮ ਵੀ ਵਿਚਾਰਨਾ ਚਾਹੀਦਾ। ਜਦੋਂ ਤੇਰੀ ਮਾਂ ਤੈਨੂੰ ਇੱਥੇ ਲਿਆ ਕੇ ਨਹੀਂ ਰਾਜ਼ੀ ਤੇ ਉਵੇਂ ਪਿੱਛੇ ਵੀ ਲੱਗਦੇ ਹੁੰਦੇ ਆਪਦੇ ਮਾਂ ਪਿਓ ਦੇ, ਆਪਦੇ ਮਾਂ ਪਿਓ ਤੋਂ ਬਾਹਰੇ ਨਹੀਂ ਚੱਲਦੇ ਹੁੰਦੇ ਪੁੱਤ।
ਬਾਕੀ ਚੱਲ ਐ ਤਾਂ ਕੋਈ ਗੱਲ ਨਹੀਂ, ਜੋ ਤੇਰਾ ਨਾਨਾ ਬੈਠਾ ਗੱਲ ਕਰਾਇਆ ਨਾ, ਉਹਦਾ ਐ ਨਹੀਂ ਪਤਾ ਵੀ ਆ ਕੇ ਇੱਥੇ ਆ ਜੇ ਕਿਤੇ, ਫਿਰ ਇੱਥੇ ਆ ਕੇ ਗਾਲਾਂ ਦੇਣ ਲੱਗ ਜੇ। ਇੱਕ ਤਾਂ ਐ ਹੁੰਦਾ ਵੀ ਚੱਲ ਮਾੜਾ ਮੋਟਾ ਬੰਦਾ ਝਿਪਦਾ ਹੁੰਦਾ, ਉਹਦਾ ਝਿਪਦੀ
ਹਾਂ, ਚੁੱਪ ਵੱਟ ਲੈ, ਚੁੱਪ ਵੀ ਨਹੀਂ ਵੜ।
ਡਰ ਤਾਂ ਮੈਨੂੰ ਵੀ ਲੱਗੀ ਜਾਂਦਾ, ਹੁਣ ਜੇ ਉਹਦਾ ਫੋਨ ਆ ਗਿਆ ਤਾਂ ਮੈਂ ਕੀ ਕਹੂੰ?
ਲੈ।
ਲੈ ਆ ਮੈਨੂੰ ਲੱਗਦਾ।
ਸ਼ੈਤਾਨ ਨੂੰ ਹਾਜ਼ਰ ਕਰਿਆ ਸ਼ੈਤਾਨ ਕਿਹਦਾ ਉਹਦੀ ਹੈ।
ਲੈ
ਲੈ ਕਰ ਲੈ ਪਰੂਸਲਾ ਸਿੰਘ ਤੇਰੀ ਮੰਮੀ ਦੇ।
ਹਾਂ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ? ਠੀਕ ਆ?
ਹਾਂਜੀ ਮੰਮੀ, ਠੀਕ ਹੈ ਮੈਂ।
ਅੱਛਾ, ਕਿੱਥੇ ਆ?
ਮੈਂ ਨਾਨਕੀ।
ਹੈ ਨਾਨਕੀ? ਕਿਹਨੂੰ ਪੁੱਛਿਆ ਆ ਨਾਨਕੀ ਤੂੰ?
ਉਹ ਮੈਂ ਫਿਰ ਇੱਥੇ ਟੂਰਨਾਮੈਂਟ ਸੀ, ਮੈਂ ਕਿਹਾ ਮਾੜਾ ਜਿਹਾ ਨਾਨਕੀ ਮਿਲਿਆ ਵਾਂ।
ਮੇਰੀ ਗੱਲ ਸੁਣ ਲੈ, ਤੈਨੂੰ ਕਿਸੇ ਨੇ ਫੋਨ ਕੀਤਾ ਸੀ?
ਨਾ ਨਾ, ਮੈਨੂੰ ਕਿਸੇ ਨੇ ਨਹੀਂ ਫੋਨ।
ਤੇਰੇ ਮਾਮੇ ਨੇ ਫੋਨ ਕੀਤਾ ਜਾਂ ਤੇਰੀ ਮਾਮੀ ਨੇ ਫੋਨ ਕੀਤਾ ਕਿ ਤੇਰੇ ਨਾਨੇ ਨੇ ਫੋਨ ਕੀਤਾ ਸੀ ਵੀ ਆ ਕੇ ਟੂਰਨਾਮੈਂਟ ਆ ਇੱਥੇ, ਆ ਜਾ ਤੂੰ ਖੇਡਣ?
ਨਾ ਨਾ, ਮੈਨੂੰ ਕਿਸੇ ਨੇ ਨਹੀਂ ਕੀਤਾ, ਮੇਰੇ ਦੋਸਤ ਕਹੀ ਜਾਂਦੇ ਸੀ ਵੀ ਤੇਰੇ ਨਾਨਕੀ ਟੂਰਨਾਮੈਂਟ ਆ, ਵੀ ਆ ਜਾ ਚੱਲੀਏ ਆਪਾਂ।
ਮੇਰੀ ਗੱਲ ਸੁਣ ਲੈ, ਤੇ ਇੱਥੇ ਖੂਹ 'ਚ ਜਾਣ ਤੇਰੇ ਦੋਸਤ ਖੜ ਕੇ। ਜਿਵੇਂ ਗਿਆ ਸੀ ਨਾ, ਨਹੀਂ ਤਾਂ ਉਵੇਂ ਆ ਜਾ, ਨਹੀਂ ਮੈਂ ਇੱਥੇ ਆਉਣੀ ਆ ਲੈਣ ਤੈਨੂੰ। ਤੈਨੂੰ ਨੀ ਪਤਾ ਹੈਗਾ ਵੀ ਜਦੋਂ ਤੇਰੀ ਨਹੀਂ, ਜਦੋਂ ਤੇਰੀ ਮਾਂ ਨੂੰ ਤਾਂ ਉਹ ਦੇ ਕੇ ਨਹੀਂ ਜਾਂਦੇ ਹੈਗੇ, ਤੂੰ ਦੱਸ ਕੀ ਇੱਥੇ ਬੜੇਵੇਂ ਲੈਣ ਆਇਆ?
ਮੰਮੀ, ਆ ਤਾਂ ਤੇਰੀ ਗਲਤ ਗੱਲ ਆ ਯਾਰ। ਮੰਮੀ, ਮੇਰੀ ਗੱਲ ਸੁਣ ਲਾ, ਉਹਨਾਂ ਨੂੰ ਨਾ ਕੁਛ ਕਹਿ।
ਅੱਛਾ, ਮਾਂ ਦਾ ਨਹੀਂ ਹੈਗਾ ਤੈਨੂੰ, ਨਾਨਕਿਆਂ ਦਾ ਵਾਲਾ ਗਾ ਹਨਾ, ਹੇਜ ਆਉਂਦਾ ਤੈਨੂੰ ਹਨਾ। ਸ਼ਰਮ ਨਹੀਂ ਆਉਂਦੀ ਭੋਰਾ ਵੀ? ਕੋਈ ਨਾ ਤੂੰ ਆਈ ਨਾ, ਮੈਂ ਹੀ ਆਉਣੀ ਆ ਲੈਣ।
ਤੂੰ ਮੈਨੂੰ ਬੁਲਾ ਨਾ, ਤੂੰ ਮੇਰਾ ਫੋਨ ਕੱਟ ਦੇ।
ਬਸ ਤੈਨੂੰ ਮੈਂ ਕੀ ਕਿਹਾ ਸੀ, ਆਹੀ ਗੱਲਾਂ ਹੋ ਗਈਆਂ ਤੇ ਹੋਈਆਂ, ਸਾਨੂੰ ਤਾਂ ਇਹ ਗੱਲਾਂ ਦਾ ਪਹਿਲਾਂ ਪਤਾ ਹੈ।
ਹਜੇ ਤਾਂ ਆਏ ਨਹੀਂ ਪਤਾ ਪੁੱਤ ਆਗਮਨ, ਜਦੋਂ ਤੇਰੀ ਮੰਮੀ ਆ ਗਈ ਪਤਾ ਨਹੀਂ ਸਾਨੂੰ ਕਿੰਨਾ ਕੁ ਕੁਛ ਕਹਿ ਕੇ ਜਾਊਗੀ, ਦੋ ਹੱਥ ਖੜੇ ਕਰਕੇ ਜਾਊਗੀ ਹੁਣ ਤਾਂ।
ਐਂ ਕਿਵੇਂ ਕਹਿ ਜੂਗੀ ਜੋ ਆਪਣਾ ਕਸੂਰ ਹੀ ਨਹੀਂ ਮੇਰੇ ਨਾਨਕੀ।
ਉਹ ਨਹੀਂ ਪੁੱਤ, ਤੇਰਾ ਨਹੀਂ ਕਸੂਰ, ਅਸੀਂ ਮੰਨਦੇ ਆ ਤੇਰਾ ਨਹੀਂ ਕਸੂਰ, ਸਾਨੂੰ ਪਤਾ ਹੈ ਗੱਲ ਕਰ ਤੇਰੀ ਮੰਮੀ ਦੇ ਬਾਰੇ ਵੀ ਉਹ ਇੱਥੋਂ ਗਈ ਹੈ, ਸਾਨੂੰ ਪਤਾ ਹੈ ਇੱਥੇ 20 ਸਾਲ ਲਾ ਕੇ ਗਈ ਹੈ ਉਹ, ਸਾਡੇ ਨਾਲ ਕਿਵੇਂ ਕੱਟਦੀ ਹੈ ਕੀ ਕਹਾਣੀ ਹੈ।
ਹੁਣ ਤਾਂ ਆਪਾਂ ਹੀ ਕਸੂਰਵਾਰ ਵੱਜਾਂਗੇ, ਅਗਲਾ ਆਖੂਗਾ ਵੀ ਮੇਰੇ ਜਵਾ।
ਤੂੰ ਪੁੱਤ ਬਣ ਕੇ ਮੇਰੀ ਗੱਲ ਸੁਣ ਲੈ, ਜਿੱਥੇ ਤੂੰ ਟੂਰਨਾਮੈਂਟ ਖੇਡਿਆ ਠੀਕ ਹੈ ਨਾ, ਖੇਡਿਆ, ਹੁਣ ਤੂੰ ਘਰੇ ਵਗ ਜਾ। ਮੈਂ ਤੈਨੂੰ ਦੱਸਤਾ, ਜੇ ਇੱਥੇ ਆ ਗਿਆ ਮੈਂ ਉੱਚਾ ਨੀਵਾਂ ਬੋਲੂ ਵੀ, ਫਿਰ ਗੱਲ ਵੱਧ ਜਾਂਦੀ ਹੁੰਦੀ ਆ ਪੁੱਤ, ਠੀਕ ਹੈ ਨਾ? ਹੋਰ ਨਾ ਫਿਰ ਤੇਰੇ ਡੈਡੀ ਨੂੰ ਪਤਾ ਲੱਗ ਗਿਆ, ਨਾਲੇ ਉਹ ਗੁੱਸੇ ਹੋਊਗਾ।
ਨਹੀਂ ਜੀ, ਮੇਰੀ ਗੱਲ ਸੁਣੋ, ਹੁਣ ਆਥਣ ਤਾਂ ਹੋਇਆ ਪਿਆ, ਹੁਣ ਕੱਲੇ ਜਵਾਕ ਨੂੰ ਆਪਾਂ ਕਿੱਧਰ ਤੋਰਾਂਗੇ?
ਤੁਸੀਂ ਵੀ ਮਾੜਾ ਮੋਟਾ ਸਿਆਣਪ ਦੀ ਗੱਲ ਸੋਚੋ।
ਤੇ ਇਹ ਨਾਨੇ ਨੂੰ ਤੋਰ ਦਿੰਨੇ ਆ।
ਕੋਈ ਨਾ। ਨਾ, ਨਾਨੇ ਨੂੰ ਕਿਉਂ ਤੋਰਾਂਗੇ ਆਪਾਂ, ਜਦੋਂ ਇਹ ਆਪਦੀ ਦਾਦੀ ਨੂੰ ਦੱਸ ਕੇ ਆਇਆ। ਕੋਈ ਨਾ, ਫਿਰ ਜੇ ਆਏ ਉਤਦੀ ਬੋਲੂਗੀ ਤਾਂ ਆਪਣੇ ਕਿਹੜਾ ਮੂੰਹ ਨਹੀਂ ਲੱਗਿਆ, ਆਪਾਂ ਬੋਲ ਪਾਂਗੇ। ਕੋਈ ਨਾ
ਫਿਰ
ਇੱਕ ਗੱਲ ਕਹਾਂ, ਤੁਸੀਂ ਉਹਨੂੰ ਆਏ ਨਾ ਕਹੋ ਵੀ ਮੈਂ ਦਾਦੀ ਨੂੰ ਦੱਸ ਕੇ ਆਇਆ, ਫਿਰ ਉਹ ਦਾਦੀ ਨਾਲ ਲੜਨ ਲੱਗ ਜੂ।
ਪੁੱਤ।
ਲੈ, ਇਹ ਸਾਰੀ ਗੱਲ ਹੀ ਆਪਣੇ ਤੇ ਸਿੱਟੂ ਆ।
ਚੱਲ ਚੱਲ ਕੋਈ ਨਾ ਪੁੱਤ, ਮੇਰੀ ਗੱਲ ਸੁਣ, ਹੁਣੀ ਕਿਹੜਾ ਉਹ ਭੱਜੀ ਆਉਂਦੀ ਆ, ਭੂਆ ਕੋਲੇ ਗਈ ਹੋਈ ਹੈ ਨਾ ਤੇਰੀ ਕੋਲੇ।
ਨਹੀਂ, ਆ ਗਈ ਘਰੇ, ਤਾਂ ਹੀ ਤਾਂ ਪਤਾ ਲੱਗ ਗਿਆ ਉਹਨੂੰ।
ਘਰੇ ਆ ਗਈ? ਚੱਲ ਕੋਈ ਨਾ, ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ ਪੁੱਤ। ਐਂ ਕਿਹੜਾ ਉਹ ਜਹਾਜ਼ ਲੱਗਿਆ ਖੜਾ ਵੀ ਤੁਰਤੀ ਆ ਜੂਗੀ।
ਚੱਲ ਇਹ ਦੇਖੀ ਜਾਊ, ਇਹ ਤੜਕੇ ਦੇ ਗੱਲ ਜਾਊਗੀ, ਤੜਕੇ ਦੇਖਾਂਗੇ ਹੁਣ।
ਹੋਰ ਤੜਕੇ ਤੇ ਜਾ।
ਜਾਂ ਪਏ ਆਪਦੇ ਨਾਨੇ ਨਾਲ ਗੱਲਾਂ ਬਾਤਾਂ ਕਰ ਲੈ ਜਾਂ ਸੌਂ ਜਾ, ਖਾ ਪੀ ਲੈ।
ਲੈ ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਹਾਂ, ਰੋਟੀ ਪਾਣੀ ਬਣਾ ਦੇ ਇਹਨੂੰ ਵਧੀਆ ਕੋਈ ਸਬਜ਼ੀ ਆਪਾਂ ਬਣਾ ਦੇ, ਨਾਨਕੇ ਆਇਆ ਮੁੰਡਾ, ਠੀਕ ਹੈ?
ਹੋਰ ਹੋਰ
ਤੇ ਖੋਆ ਖੋਆ ਦੀਆਂ ਪਿੰਨੀਆਂ ਪਈਆਂ ਹੋਣਗੀਆਂ, ਉਹ ਖਵਾ ਕੇ ਤੋਰ ਦੀ, ਠੀਕ ਹੈ?
ਕੋਈ ਨਾ ਜੀ, ਠੀਕ ਹੈ ਜੀ।
ਤੜਕੇ ਦੇ ਮੈਂ ਮਾੜਾ ਜਿਹਾ ਆਇਆ, ਮੈਂ ਇੱਧਰ ਆ ਕੇ ਖਾਣਾ ਰੋਟੀ।